ਸਤਿ ਸ਼੍ਰੀ ਅਕਾਲ ਜੀ, ਸਵਾਗਤ ਸਾਰਿਆਂ ਦਾ des pardes live programme ਦੇ ਵਿੱਚ। ਇਹ ਪ੍ਰੋਗਰਾਮ ਜਿਹਨੂੰ ਤੁਸੀਂ ਪਿਛਲੇ 10 ਸਾਲ ਤੋਂ ਪਿਆਰ ਦਿੰਦੇ ਆ ਰਹੇ ਹੋ, ਅੱਜ ਵੀ ਇਸ ਪ੍ਰੋਗਰਾਮ ਨੂੰ ਤੁਸੀਂ ਉਨਾ ਹੀ ਪਿਆਰ ਨਾਲ ਦੇਖਦੇ ਹੋ, ਉਨਾ ਹੀ ਚਾਅ ਨਾਲ ਆਪਣੇ ਸਵਾਲ ਭੇਜਦੇ ਹੋ। ਅਸੀਂ ਵੀ ਰੋਜ਼ ਕੋਸ਼ਿਸ਼ ਕਰਦੇ ਹਾਂ ਅਲੱਗ ਟੌਪਿਕ ਲੈ ਕੇ ਹਾਜ਼ਰ ਹੋਈਏ ਤਾਂ ਕਿ ਤੁਹਾਡੇ ਜ਼ਰੀਏ ਜਿਹੜੇ ਸਾਡੇ ਤੱਕ ਸਵਾਲ ਪਹੁੰਚਦੇ ਨੇ ਉਹ ਆਪਣੇ ਐਕਸਪਰਟ ਤੱਕ ਸਾਂਝੇ ਕਰਕੇ ਤੁਹਾਨੂੰ ਉਹਨਾਂ ਦੇ ਜਵਾਬ ਦਈਏ। ਅੱਜ ਜਿਹੜਾ ਟੌਪਿਕ ਰਹੇਗਾ ਉਹਨਾਂ ਮੈਂ ਕਹੂੰਗਾ ਸਟੂਡੈਂਟਸ ਲਈ ਹੈ ਜਿਹੜੇ ਬਹੁਤ ਜ਼ਿਆਦਾ ਪੈਸੇ ਨਹੀਂ ਖਰਚ ਸਕਦੇ, ਸਟੱਡੀ ਦੇ ਵਿੱਚ ਗੈਪ ਆ ਚੁੱਕਿਆ ਹੈ, ਵਿਦ ਆਇਲਸ ਘੱਟ ਬੈਂਡ ਦੇ ਨਾਲ ਜਾਂ ਵਿਦਆਊਟ IELTS ਜਾਣਾ ਚਾਹੁੰਦੇ ਨੇ, ਉਹਨਾਂ ਲਈ ਕੀ ਕੁਝ ਸਕੋਪ ਰਹੇਗਾ, ਕਿੱਦਾਂ ਬੱਚੇ ਜਾ ਸਕਦੇ ਨੇ, ਕੀ ਰੀਜ਼ਨ ਨੇ ਜਿਨ੍ਹਾਂ ਕਰਕੇ ਉਹ ਸਟੂਡੈਂਟਸ ਨੂੰ ਬਾਕੀ ਸਾਰੇ ਜਿਹੜੇ ਏਜੰਟ ਨੇ ਉਹ ਨਾ ਕਰ ਦਿੰਦੇ ਨੇ। ਸੋ ਐਸੀਆਂ ਸਾਰੀਆਂ ਪ੍ਰੋਫਾਈਲਸ ਬਾਰੇ ਗੱਲਬਾਤ ਕਰਾਂਗੇ। ਇਸ ਸਾਰੀ ਗੱਲਬਾਤ ਕਰਨ ਲਈ ਸੱਦਾ ਦਿੱਤਾ ਗਿਆ ਜੀ indo europian ਤੋਂ Dapinder Bawa ਜੀ ਨੂੰ। ਬਾਬਾ ਸਾਹਿਬ, ਬਹੁਤ ਬਹੁਤ ਸਵਾਗਤ।
Thank you Aman ਜੀ, ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਬਾਬਾ ਸਾਹਿਬ, ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਜਾਣਨਾ ਚਾਹੁੰਦਾ indo europian ਕਿਹੜੇ ਕਿਹੜੀ ਕੰਟਰੀਜ਼ ਦੇ ਵਿੱਚ, ਮੈਂ ਚਾਹੁੰਦਾ ਨਵੇਂ ਦਰਸ਼ਕਾਂ ਨੂੰ ਵੀ ਦੱਸ ਦਈਏ, ਅਤੇ ਕਿੰਨੇ ਸਾਲਾਂ ਤੋਂ ਡੀਲ ਕਰ ਰਿਹਾ, ਕਿਹੜੀ ਕਿਹੜੀ ਪ੍ਰੋਫਾਈਲ ਨੂੰ ਪ੍ਰੈਫਰ ਕਰਦਾ।
ਅਮਨ ਜੀ, ਅਸੀਂ indo europian ਦੇ ਨਾਂ ਤੋਂ ਯੂਰਪੀਅਨ ਲੱਗਿਆ ਹੋਇਆ ਹੈਗਾ, ਅਸੀਂ ਯੂਰਪ ਨੂੰ ਫੋਕਸ ਕਰਦੇ ਹੈਗੇ ਹਾਂ ਤੇ ਮੇਜਰਲੀ ਯੂਰਪੀਅਨ ਸਾਰੀਆਂ ਕੰਟਰੀਆਂ, ਸ਼ੈਂਗਨ ਹੋਏ ਜਾਂ ਨਾਨ ਸ਼ੈਂਗਨ ਕੰਟਰੀਆਂ ਹੋਣ, ਸਾਰੀਆਂ ਕੰਟਰੀ ਦੇ ਅੰਦਰ ਕੰਪਨੀ ਡੀਲ ਕਰਦੀ ਹੈ। ਸਾਡਾ ਮੇਜਰ ਫੋਕਸ ਹਮੇਸ਼ਾ ਯੂਰਪ ਤੋਂ ਰਿਹਾ ਹੈ। 14 ਸਾਲ ਹੋ ਗਏ ਕੰਪਨੀ ਨੂੰ ਤੇ ਮੈਂ ਪਰਸਨਲੀ ਕਾਫੀ ਜ਼ਿਆਦਾ ਇਨਵੋਲਵਡ ਹੈਗਾ ਸਟੂਡੈਂਟ ਕਾਉਂਸਲਿੰਗ 'ਚ, ਯੂਰਪ ਦੀ ਕਾਉਂਸਲਿੰਗ 'ਚ, because Europe ਆਪਣੇ ਆਪ 'ਚ 30 ਮੁਲਕਾਂ ਦਾ ਆਪਣਾ ਇੱਕ ਸਮੂਹ ਹੈਗਾ ਤੇ ਇਸ ਕਰਕੇ ਸਾਡਾ ਮੇਨ ਫੋਕਸ ਇਹ ਹੁੰਦਾ ਵੀ ਜਿਹੜੇ ਬੱਚੇ Canada, Australia, ਨਿਊਜ਼ੀਲੈਂਡ ਦੇ ਅੰਦਰ ਨਹੀਂ ਜਾ ਪਾ ਰਹੇ, ਇੱਕ ਉਹ ਬੱਚਾ ਯੂਰਪ ਜਾ ਰਿਹਾ ਹੈਗਾ। ਜਿਹੜਾ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੋਏ ਨੇ ਨਿਊਜ਼ੀਲੈਂਡ, Canada, Australia ਤੋਂ, ਉਹ ਬੱਚੇ ਜਾ ਰਹੇ ਨੇ। ਜਿਹੜੇ ਬੱਚੇ ਘੱਟ ਪੈਸਿਆਂ 'ਚ ਚੰਗੀ ਐਜੂਕੇਸ਼ਨ ਲੈਣੀ ਚਾਹੁੰਦੇ ਨੇ, ਉਹ ਜਾ ਰਹੇ ਨੇ ਯੂਰਪ। ਤੇ ਸਪਾਊਸ ਵੀਜ਼ਾ ਵਾਲੇ ਜਿਹੜੇ ਬੱਚੇ ਹੈਗੇ ਨੇ, ਉਹ ਫੋਕਸ ਕਰ ਰਹੇ ਨੇ ਯੂਰਪ, ਕਿਉਂਕਿ ਸਪਾਊਸ ਵੀਜ਼ਾ ਯੂਰਪ ਦੇ ਅੰਦਰ ਕਾਫੀ ਈਜ਼ੀ ਹੈ ਇਸ ਪਾਰਟਿਕੂਲਰ ਟਾਈਮ ਦੇ ਅੰਦਰ।
ਜੀ, ਯੂਰਪ ਜਿਹੜੀ ਡੈਸਟੀਨੇਸ਼ਨ ਹੈ ਇਹਨੂੰ ਕਾਫੀ ਕੰਸਲਟੈਂਟ ਪ੍ਰਮੋਟ ਨਹੀਂ ਕਰਦੇ, ਬਹੁਤ ਘੱਟ ਨੇ ਜਿਹੜੇ, ਜਾਂ ਕੋਈ ਇੱਕ ਅੱਧਾ ਕੋਈ ਕਹੇਗਾ ਵੀ ਮੈਂ ਜਰਮਨ ਕਰਦਾ ਜਾਂ ਮੈਂ ਕੋਈ ਪੋਲੈਂਡ ਕਰਦਾ ਜਾਂ ਮੈਂ ਇਟਲੀ ਕਰਦਾ। ਕੀ ਕਾਰਨ ਨੇ ਇਹਦੇ?
ਅਮਨ ਜੀ, ਕਿਤੇ ਨਾ ਕਿਤੇ ਯੂਰਪ ਦੇ ਅੰਦਰ ਜਿਹੜੀ ਟਿਊਸ਼ਨ ਫੀ ਹੈਗੀ ਉਹ ਘੱਟ ਹੈਗੀ, ਥੋੜ੍ਹੀ ਹੈਗੀ ਜਾਂ ਬਿਲਕੁਲ ਨਹੀਂ ਹੈਗੀ।
ਹੂੰ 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 ਹੂੰ
ਕਮਿਸ਼ਨ ਜਿਹੜੇ ਹੈਗੇ ਨੇ ਉਹ ਏਜੰਟ ਨੂੰ ਨਹੀਂ ਮਿਲਦੇ ਚੰਗੇ, ਜਿਹੜੇ ਸਾਨੂੰ Australia, ਨਿਊਜ਼ੀਲੈਂਡ ਜਾਂ Canada ਮਿਲਦੇ ਨੇ। ਇਹ ਗੱਲ ਹੁਣ ਕੋਈ ਲੁਕੋਈ ਨਹੀਂ ਹੈਗੀ, ਇਹ ਗੱਲ ਬਿਲਕੁਲ ਸਾਫ਼ ਸੁਥਰੀ ਹੈਗੀ ਜੀ। ਬੇਸਿਕਲੀ ਬੱਚੇ ਨੂੰ ਬਾਹਰ ਭੇਜੋਗੇ ਤਾਂ ਕਮਿਸ਼ਨ ਯੂਨੀਵਰਸਿਟੀ ਪੇ ਕਰਦੀ ਹੈਗੀ, ਲੇਕਿਨ ਜੇਕਰ ਤੁਹਾਡੀ ਟਿਊਸ਼ਨ ਫੀ ਹੋਏਗੀ ਲੱਖ 2 ਲੱਖ ਰੁਪਏ ਦੀ ਤਾਂ ਤੁਹਾਨੂੰ ਕਮਿਸ਼ਨ ਨਹੀਂ ਆਏਗਾ, ਕਿਉਂਕਿ ਇਹ ਸਾਰੀ ਪਬਲਿਕ ਯੂਨੀਵਰਸਿਟੀ ਹੁੰਦੀਆਂ ਨੇ ਤੇ ਪਬਲਿਕ ਯੂਨੀਵਰਸਿਟੀ ਯੂਰਪ ਦੇ ਅੰਦਰ ਕਮਿਸ਼ਨ ਨਹੀਂ ਪ੍ਰੋਵਾਈਡ ਕਰਦੀ ਹੈਗੀ। ਇੱਕ ਤਾਂ ਇਹ ਰੀਜ਼ਨ ਹੈਗਾ। ਦੂਜਾ ਇਹ ਕਿ ਬੇਸਿਕਲੀ ਇੱਕ Canada, Australia, ਨਿਊਜ਼ੀਲੈਂਡ ਤਿੰਨ ਕੰਟਰੀਆਂ ਨੂੰ ਸਮਝਣਾ ਇੰਨਾ ਔਖਾ ਨਹੀਂ ਹੈਗਾ, ਪਰ ਜੇ ਅਸੀਂ 28 29 ਕੰਟਰੀ ਦੀ ਗੱਲ ਕਰਦੇ ਹਾਂ, ਕਿਉਂਕਿ ਅੱਜ ਬੱਚਾ ਜੇ ਤੁਹਾਡੇ ਕੋਲ ਆਉਂਦਾ ਹੈਗਾ, ਉਸ ਬੱਚੇ ਨੇ ਨਾਰਵੇ ਵੀ ਪੁੱਛਣਾ ਹੈਗਾ, ਡੈਨਮਾਰਕ ਵੀ ਪੁੱਛਣਾ ਹੈਗਾ, ਪੋਰਚੁਗਲ, ਸਵੀਡਨ, ਲਿਥੂਨੀਆ, ਲਾਟਵੀਆ, ਸਾਰੀਆਂ ਕੰਟਰੀ ਨੂੰ ਪੁੱਛਣਾ ਹੈ।
ਤੁਸੀਂ ਬੱਚੇ ਨੂੰ ਇਹ ਦੇਖਣਾ ਵੀ ਉਸ ਬੱਚੇ ਦਾ ਪ੍ਰੋਫਾਈਲ ਪਾਰਟਿਕੂਲਰਲੀ ਕਿਸ ਕੰਟਰੀ ਵਾਸਤੇ ਬੈਸਟ ਬਣੂਗਾ। ਜਿੱਦਾਂ ਹਕੀਮ ਜੀ ਹੁੰਦੇ ਨੇ, ਬੇਸਿਕਲੀ ਉਹਨਾਂ ਨੇ ਨਬਜ਼ ਦੇਖ ਕੇ ਪਤਾ ਕਰਨੀ ਵੀ ਇਹ ਬੰਦੇ ਨੂੰ ਮੈਂ ਇਹ ਦਵਾਈ ਦੇਣੀ ਹੈਗੀ। ਯੂਰਪ ਦੇ ਅੰਦਰ ਅੱਜ ਸਾਡਾ ਕੰਮ ਉਹੀ ਰਹਿ ਗਿਆ ਹੈਗਾ, ਅਸੀਂ ਬੱਚੇ ਦੇ ਪ੍ਰੋਫਾਈਲ ਨੂੰ ਚੈੱਕ ਕਰਦੇ ਹੈਗੇ ਹਾਂ ਕਿ ਪਾਰਟਿਕੂਲਰਲੀ ਕਿਸ ਯੂਨੀਵਰਸਿਟੀ, ਕਿਸ ਕੰਟਰੀ ਦੇ ਅੰਦਰ ਐਡਮਿਸ਼ਨ ਹੋਏਗਾ। ਇਹ ਸਾਡਾ ਪਹਿਲਾ ਚੈਲੰਜ ਹੈ। ਅੱਜ ਸਾਡੇ 6 ਬੈਂਡ ਹੈਗੇ ਨੇ, ਤੁਹਾਨੂੰ Canada ਦੀ ਰਿਕੁਆਇਰਮੈਂਟ ਕਲੀਅਰ ਹੈਗੀ ਵੀ 6 ਬੈਂਡ ਈਚ ਹੈਗੇ ਨੇ, ਤੁਹਾਨੂੰ ਐਸਡੀਐਸ ਕਾਲਜ ਮਿਲ ਜਾਏਗਾ। ਲੇਕਿਨ ਯੂਰਪ ਦੇ ਅੰਦਰ ਉਹੀ ਯੂਨੀਵਰਸਿਟੀ 6 ਬੈਂਡ ਦੇ ਅੰਦਰ ਇੱਕ ਪ੍ਰੋਫਾਈਲ ਲੈ ਰਹੀ ਹੈ, ਉਹੀ ਯੂਨੀਵਰਸਿਟੀ 6 ਬੈਂਡ 'ਚ ਦੂਜੀ ਪ੍ਰੋਫਾਈਲ ਨਹੀਂ ਲੈ ਰਹੀ ਹੈਗੀ। ਤੇ ਇਹਨਾਂ ਚੀਜ਼ਾਂ ਨੂੰ ਮੈਚ ਕਰਕੇ ਸਾਡਾ ਸਭ ਤੋਂ ਪਹਿਲਾਂ ਜਿਹੜਾ ਚੈਲੰਜ ਹੈਗਾ indo europian the as a company, as a consultant, ਕਿ ਵੀ ਅਸੀਂ ਬੱਚੇ ਦਾ ਐਡਮਿਸ਼ਨ ਕਿੱਥੇ ਕਰਾਈਏ ਤਾਂ ਕਿ ਉਹਦਾ ਐਡਮਿਸ਼ਨ ਆ ਜਾਏ।
ਹੂੰ ਹੂੰ
ਜੇਕਰ ਸਾਡਾ ਐਡਮਿਸ਼ਨ ਆ ਗਿਆ, ਵੀਜ਼ਾ ਇੰਨੀ ਪ੍ਰੋਬਲਮ ਨਹੀਂ ਹੈਗੀ ਯੂਰਪ 'ਚ, ਕਿਉਂਕਿ ਵੀਜ਼ਾ ਈਜ਼ੀ ਹੈਗਾ, ਬਸ਼ਰਤ ਇਹ ਹੈਗਾ ਕੰਸਲਟੈਂਟ ਨੇ ਪਹਿਲਾਂ ਬੱਚੇ ਨੂੰ ਜਦ ਐਨਰੋਲ ਕੀਤਾ ਸੀ ਉਸੇ ਟਾਈਮ ਸਾਰੀਆਂ ਗੱਲਾਂ ਕਲੀਅਰ ਕਰਤੀਆਂ, ਫਿਰ ਵੀਜ਼ਾ ਈਜ਼ੀ ਹੈਗਾ।
ਹੂੰ ਹੂੰ
ਕਿਉਂਕਿ ਬੱਚਾ ਕਈ ਵਾਰੀ ਕਨਫਿਊਜ਼ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਯੂਰਪ ਦੀ ਜਿਹੜੀ ਰਿਕੁਆਇਰਮੈਂਟਸ ਹੈਗੀਆਂ ਨੇ ਕਾਫੀ ਈਜ਼ੀ ਹੈਗੀਆਂ ਨੇ। ਜਿੱਦਾਂ ਆਪਣਾ Australia 'ਚ ਫੰਡਿੰਗ ਵਾਈਡ ਚਾਹੀਦੀ ਹੈਗੀ, ਨਿਊਜ਼ੀਲੈਂਡ 'ਚ ਸੋਰਸ ਆਫ ਫੰਡ ਚਾਹੀਦਾ ਹੈਗਾ, ਆਇਰਲੈਂਡ 'ਚ ਸੋਰਸ ਆਫ ਫੰਡ ਚਾਹੀਦਾ ਹੈਗਾ। ਯੂਰਪ ਦੇ ਅੰਦਰ ਸੋਰਸ ਆਫ ਫੰਡ ਨੂੰ ਲੈ ਕੇ ਇੰਨਾ ਹਲੇ ਸਟ੍ਰਿਕਟਨੈਸ ਨਹੀਂ ਹੋਈ ਹੈਗੀ ਕਾਫੀ ਕੰਟਰੀਜ਼ ਦੇ ਅੰਦਰ। ਇਸ ਕਰਕੇ ਬੱਚਾ ਲੋ ਫੰਡ ਦਿਖਾ ਕੇ ਵੀ, ਫਰੈਸ਼ ਫੰਡ ਦਿਖਾ ਕੇ ਵੀ ਅਪਲਾਈ ਕਰ ਸਕਦਾ ਹੈ।
ਬਹੁਤ ਜਦੋਂ ਇਹ ਕੰਟਰੀਜ਼ ਦੀ ਗੱਲ ਹੁੰਦੀ ਹੈ, ਪਹਿਲੇ ਕਦੀ ਦਿਮਾਗ 'ਚ ਆਉਂਦਾ ਸੀ ਸ਼ਾਇਦ ਇਹ ਟੂਰਿਸਟ ਕੰਟਰੀਜ਼ ਨੇ, ਫਰਾਂਸ, ਸਵੀਡਨ, ਹੈ ਨਾ, ਡੈਨਮਾਰਕ। ਇਹ ਜਦੋਂ ਆਪਾਂ ਸਟੱਡੀ ਲੈਵਲ ਦੀ, ਐਜੂਕੇਸ਼ਨ ਲੈਵਲ ਦੀ ਗੱਲ ਕਰਦੇ ਹਾਂ, ਅਕੋਰਡਿੰਗ ਟੂ ਜਾਂ ਕੰਪੈਰੀਜ਼ਨ ਲਾਈਏ ਵਿਦ ਅਦਰ ਵੈਸਟਰਨ ਕੰਟਰੀਜ਼, ਕਿਵੇਂ ਦੇਖਦੇ ਹੋ ਇਸ ਚੀਜ਼?
ਅਮਨ ਜੀ, ਬਿਲਕੁਲ ਠੀਕ ਕਿਹਾ ਤੁਸੀਂ। ਟੂਰਿਜ਼ਮ ਕਰਕੇ ਤਾਂ ਇਹ ਸਾਰਾ ਪੂਰਾ ਕੰਟੀਨੈਂਟ, ਯੂਰਪ ਜਿਹੜਾ ਕੰਟੀਨੈਂਟ ਹੈਗਾ, ਉਹ ਕਾਫੀ ਫੇਮਸ ਹੈ।
ਹੂੰ ਹੂੰ
ਐਜੂਕੇਸ਼ਨ ਨੂੰ ਮੈਂ ਜਦ ਆਪਣੀ 14 ਸਾਲ ਦਾ ਕਰੀਅਰ ਦੀ ਗੱਲ ਕਰਾਂ ਵੀ ਜਦ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਉਸ ਟਾਈਮ ਵੀ ਬੱਚੇ ਪੰਜਾਬ ਤੋਂ ਜਾਂਦੇ ਸੀਗੇ, ਕਰੇਜ਼ ਉਸ ਟਾਈਮ ਵੀ ਸੀਗਾ। ਲੇਕਿਨ ਹੁਣ ਇਹ ਕਰੇਜ਼ ਇੰਨਾ ਜ਼ਿਆਦਾ ਵੱਧ ਗਿਆ ਯੂਰਪ ਦਾ, ਕਿਉਂਕਿ ਲੋਕਾਂ ਨੂੰ ਪਤਾ ਚੱਲ ਗਿਆ ਵੀ ਅਸੀਂ quality education low affordable price 'ਤੇ ਲੈ ਸਕਦੇ ਹੈਗੇ ਹਾਂ। 2-2 ਲੱਖ ਦੀ, 2.5-2.5 ਲੱਖ ਦੀ ਫੀਸ ਇੰਡੀਆ 'ਚ ਨਹੀਂ ਹੈਗੀ ਅੱਜ, ਅੱਜ ਯੂਰਪ 'ਚ ਹੈਗੀ। ਲਿਥੂਨੀਆ, ਲੈਟਵੀਆ, ਹੰਗਰੀ, ਪੋਲੈਂਡ, ਇਹਨਾਂ ਕੰਟਰੀਆਂ ਦੇ ਅੰਦਰ ਬਹੁਤ ਵਧੀਆ ਪਬਲਿਕ ਯੂਨੀਵਰਸਿਟੀਆਂ ਤੁਹਾਨੂੰ ਮਿਲ ਜਾਂਦੀਆਂ ਨੇ। ਮੇਰੀ ਫੈਮਿਲੀ ਦੇ, ਆਪਣੀ ਫੈਮਿਲੀ ਦੇ ਬੱਚੇ, ਫਰੈਂਡਸ ਦੇ ਬੱਚੇ, ਸਾਡੇ EMPLOYEES ਦੇ ਆਪਣੇ ਬੱਚੇ, ਆਪ ਦੇ ਬੱਚੇ ਪੜ੍ਹ ਰਹੇ ਨੇ ਉੱਥੇ ਯੂਰਪ 'ਚ। ਉਹਦਾ ਰੀਜ਼ਨ ਸਿਰਫ ਇਹ ਹੈਗਾ ਵੀ ਲੋ ਕਾਸਟ ਆਫ ਐਜੂਕੇਸ਼ਨ ਦੇ ਕੇ ਮੈਂ ਬੱਚੇ ਨੂੰ ਪੜ੍ਹਾਈ ਕਰਾਈ ਅਤੇ ਮੈਂ ਉਹਨੂੰ ਬੈਚਲਰ ਡਿਗਰੀ ਕਰਾਉਣ ਦੇ ਸਮੇਂ ਕੰਮ ਨਹੀਂ ਕਰਾਇਆ। ਅੱਜ ਇੱਕ ਬੱਚਾ ਦਿੱਲੀ ਪਹੁੰਚਦਾ ਹੈ, ਐਮਈਟੀ ਪੜ੍ਹਦਾ, 4 ਲੱਖ ਰੁਪਏ ਦੀ ਫੀਸ ਪੇ ਕਰਦਾ ਹੈਗਾ, 25,000 ਰੁਪਏ ਦਿੱਲੀ ਰਹਿਣ ਦਾ ਖਰਚਾ ਹੈਗਾ। ਚੰਡੀਗੜ੍ਹ ਤੋਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ ਬਹੁਤ ਬੱਚਾ ਦਿੱਲੀ ਆਉਂਦਾ ਹੈ ਨੋਇਡਾ 'ਚ ਪੜ੍ਹਨ ਵਾਸਤੇ, ਕਿਉਂਕਿ ਕਾਫੀ ਸਾਰੀ ਯੂਨੀਵਰਸਿਟੀ ਨੋਇਡਾ 'ਚ ਹੈਗੇ ਨੇ, ਅਤੇ ਉੱਥੇ ਬੱਚਾ ਇੰਨਾ ਪੈਸਾ ਖਰਚ ਕਰ ਰਿਹਾ ਹੈ। ਜੇ ਮੈਂ ਗੱਲ ਕਰਾਂ ਅੱਜ ਈਸਟਰਨ ਯੂਰਪ ਦੀ ਗੱਲ ਕਰਦਾ, ਜਿਹੜਾ ਕੰਟਰੀ ਦੇ ਮੈਂ ਨਾਂ ਦਿੱਤੇ ਨੇ, ਇੱਥੇ ਬੱਚਾ 2-2.5 ਲੱਖ ਦੀ ਫੀਸ ਦੇ ਅੰਦਰ 20-25 ਹਜ਼ਾਰ ਰੁਪਏ ਨਾਲ ਰੱਖ ਕੇ ਪੜ੍ਹਾਈ ਕਰ ਸਕਦਾ ਹੈ ਅਤੇ ਇਹਨੂੰ ਐਕਸਪੋਜ਼ਰ ਜਿਹੜਾ ਮਿਲੇਗਾ ਬੱਚੇ ਨੂੰ, ਉਹ ਦਿੱਲੀ ਤੋਂ ਕਈ ਗੁਣਾ ਜ਼ਿਆਦਾ ਹੋਏਗਾ।
ਬੱਚੇ ਨੂੰ ਜਿਹੜੀ ਯੂਨੀਵਰਸਿਟੀ ਦੀ ਡਿਗਰੀ ਮਿਲੇਗੀ, ਉਹ ਵਰਲਡ ਰੈਂਕਿੰਗ ਹੋਏਗੀ, PUBLIC ਹੋਏਗੀ ਤੇ ਐਜੂਕੇਸ਼ਨ ਬਿਜ਼ਨਸ ਨਹੀਂ ਹੈ ਯੂਰਪ ਵਾਸਤੇ। ਇਹ ਗੱਲ ਯੂਰਪ ਬਹੁਤ ਵਾਰ ਕਹਿ ਚੁੱਕਿਆ ਹੈ। ਜਿੰਨੀ ਵੀ ਮੈਂ ਕਾਨਫਰੰਸ ਜਾਂਦਾ, ਜਿਹੜੀ ਵੀ ਯੂਨੀਵਰਸਿਟੀ ਮੈਂ ਗੱਲ ਕਰਦਾ, ਐਜੂਕੇਸ਼ਨ 'ਚ ਬੱਚੇ ਚਾਹੀਦੇ ਨੇ, ਬਿਲਕੁਲ ਚਾਹੀਦੇ ਨੇ ਜੀ, ਲੇਕਿਨ ਕਿਉਂ ਚਾਹੀਦੇ ਨੇ? ਕਿਉਂਕਿ ਉਹਨਾਂ ਨੂੰ ਡਾਈਵਰਸਿਫਿਕੇਸ਼ਨ ਚਾਹੀਦੀ ਹੈ।
ਹੂੰ
ਇੱਕ ਇੱਕ ਕਲਾਸ ਦੇ ਅੰਦਰ 100 100, 200 200 ਬੱਚਾ ਨਹੀਂ ਆਉਂਦਾ। ਮੈਨੂੰ ਸ਼ਾਇਦ ਇਹੋ ਜਿਹੀ ਕੋਈ ਯੂਨੀਵਰਸਿਟੀ ਮੈਂ ਨਹੀਂ ਕਹਿ ਸਕਦਾ ਜਿਹੜੀ ਇੱਕ ਕਲਾਸ ਦੇ ਅੰਦਰ 100 ਜਾਂ 150 ਬੱਚਾ ਇੰਡੀਅਨ ਲੈ ਕੇ ਬੈਠੀ ਹੋਵੇ।
ਹੂੰ ਹੂੰ
ਉਹਦਾ ਰੀਜ਼ਨ ਇਹ ਹੈਗਾ, ਉਹਨਾਂ ਨੂੰ ਮਲਟੀ ਕੰਟਰੀ ਦੇ ਅੰਦਰ ਕਲਾਸਰੂਮ ਰੱਖਣਾ ਹੈਗਾ। ਇਸ ਕਰਕੇ ਉਹਨਾਂ ਨੇ ਇੰਡੀਆ ਜਾਂ ਹੋਰ ਏਸ਼ੀਅਨ ਕੰਟਰੀ ਦੇ ਬੱਚਾ ਲੈ ਕੇ ਆਉਣਾ ਹੁੰਦਾ ਹੈਗਾ। ਤੇ ਕਾਫੀ ਯੂਰਪੀਅਨ ਕੰਟਰੀਜ਼ ਦੇ ਅੰਦਰ ਨੈਸ਼ਨੈਲਿਟੀ ਕੈਪ ਹੈਗਾ ਵੀ ਤੁਸੀਂ ਇੱਕ ਨੈਸ਼ਨੈਲਿਟੀ ਤੋਂ ਇਸ ਤੋਂ ਵੱਧ ਬੱਚਾ ਲੈ ਕੇ ਨਹੀਂ ਆਓਗੇ। ਖਾਸ ਬਿਲਕੁਲ, ਤਾਂ ਕਿ ਇੱਕ ਫਲੇਵਰ ਹੁੰਦਾ ਹੈ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਉਣਗੇ ਬਾਕੀ, ਉਹ ਇਹ ਨਾ ਕਹਿਣ ਵੀ ਇਹ ਇੰਡੀਅਨ ਡੋਮੀਨੇਟਿੰਗ ਕਲਾਸਿਸ ਹੈਗੀਆਂ ਨੇ।
ਕੋਟਾ ਸਿਸਟਮ ਕਹਿ ਲਈਏ ਜਿਵੇਂ, ਜਾਂ ਬੇਸਿਕਲੀ ਐਕਸਪੋਜ਼ਰ ਵੀ ਬੱਚੇ ਨੂੰ ਤਾਂ ਹੀ ਮਿਲਦਾ ਇੰਟਰਨੈਸ਼ਨਲ ਜੇ ਉੱਥੇ ਪ੍ਰੋਪਰ ਮਲਟੀਕਲਚਰਲ ਬੱਚੇ ਪੜ੍ਹਨਗੇ।
ਬਿਲਕੁਲ, ਐਬਸੋਲੂਟਲੀ। ਖਾਸ ਕਰ ਜਰਮਨੀ ਜਿਹੜਾ ਹੈਗਾ, ਇਹਨੂੰ ਕਾਫੀ ਫੋਕਸ ਕਰਦਾ ਹੈਗਾ ਕਿ ਜਰਮਨੀ ਸਭ ਤੋਂ ਵੱਡਾ ਦੇਸ਼ ਹੈ ਪੂਰੇ ਯੂਰਪੀਅਨ ਯੂਨੀਅਨ ਦਾ ਤੇ
ਪਰ ਜਰਮਨੀ ਸਾਡੇ ਇੰਡੀਅਨਸ ਦੇ, ਖਾਸ ਕਰ ਪੰਜਾਬੀਆਂ ਲਈ ਕਨਫਿਊਜ਼ਡ ਕਰ ਦਿੰਦਾ ਜੇ ਐਡ ਦੇਖਦੇ ਆ ਉਹਨੂੰ।
ਬਿਲਕੁਲ।
ਐਡਾਂ ਦੀ ਮੈਂ ਗੱਲ ਕਰਾਂ ਤਾਂ ਕੁਝ ਕਹਿੰਦੇ ਜੀ ਵਿਦਆਊਟ IELTS German, ਕੁਝ ਕਹਿੰਦੇ ਨਹੀਂ ਵਿਦਆਊਟ IELTS ਨਹੀਂ ਹੋਣਾ ਜੀ, ਵਿਦ IELTS ਹੀ ਹੋਏਗਾ।
ਬਿਲਕੁਲ ਜੀ,
ਕੁਝ ਕਹਿੰਦੇ ਜੀ ਫ੍ਰੀ ਐਜੂਕੇਸ਼ਨ ਇਨ ਜਰਮਨ, ਫਿਰ ਕੁਝ ਕੰਸਲਟੈਂਟ ਨਹੀਂ ਫ੍ਰੀ ਨਹੀਂ ਹੈ ਜੀ, ਪੈਸੇ ਲੱਗਣਗੇ।
ਠੀਕ ਹੈ। ਬਿਲਕੁਲ ਜੀ।
ਫਿਰ German study in their only local language, ਨਹੀਂ ਜੀ ਇੰਗਲਿਸ਼ ਵੀ ਸਟੱਡੀ ਹੋਏਗੀ।
ਬਿਲਕੁਲ ਜੀ,
ਇਹ ਜਿਹੜੀ ਕਨਫਿਊਜ਼ਨ ਹੈ ਨਾ, ਇਹ ਇਹੀ ਨਹੀਂ ਸਮਝ ਆਉਂਦੀ ਵੀ ਕੀ ਹੈ ਇਹ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਮੇਰਾ ਬਿਲਕੁਲ ਇਹੀ ਰੀਜ਼ਨ ਸੀਗਾ ਅੱਜ ਗੱਲ ਕਰਨ ਦਾ। ਪਹਿਲਾਂ ਇਸ ਗੱਲ ਨੂੰ ਅਮਨ ਜੀ ਸਮਝ ਲੈਂਦੇ ਹਾਂ ਚੰਗੀ ਤਰ੍ਹਾਂ, ਤਾਂ ਕਿ ਇੱਕ ਵਾਰ ਸਾਡੇ ਦਰਸ਼ਕ ਨੂੰ ਕਲੀਅਰ ਹੋ ਜਾਏ ਵੀ ਕਿ ਜਰਮਨੀ ਦਾ ਐਗਜ਼ੈਕਟਲੀ ਸਿਚੁਏਸ਼ਨ ਹੈ ਕੀ। ਜਰਮਨੀ ਦੇ ਅੰਦਰ ਦੋ ਤਰ੍ਹਾਂ ਦੀ ਯੂਨੀਵਰਸਿਟੀਜ਼ ਹੈਗੀਆਂ ਨੇ। ਇੱਕ ਹੈ ਜਰਮਨ ਯੂਨੀਵਰਸਿਟੀ, PUBLIC ਯੂਨੀਵਰਸਿਟੀ, ਜਿਹੜੀ ਪੜ੍ਹਾਈ ਕਰਦੀ ਹੈ ਜਰਮਨ 'ਚ, ਠੀਕ ਹੈ ਜੀ।
ਹੂੰ ਹੂੰ
ਦੂਜੀ ਹੈਗੀ ਤੁਹਾਡੀ ਪ੍ਰਾਈਵੇਟ ਯੂਨੀਵਰਸਿਟੀਆਂ। ਤੇ ਤੁਹਾਡੇ ਕੋਲ ਦੋ ਤਰ੍ਹਾਂ ਦੀ ਯੂਨੀਵਰਸਿਟੀਆਂ ਹੋ ਗਈਆਂ, ਪ੍ਰਾਈਵੇਟ ਤੇ PUBLIC. PUBLIC ਦੇ ਅੰਦਰ ਦੋ ਤਰ੍ਹਾਂ ਦੇ ਪ੍ਰੋਗਰਾਮ ਹੋ ਗਏ, ਇੰਗਲਿਸ਼ ਤੇ ਜਰਮਨ ਟੌਟ। ਪ੍ਰਾਈਵੇਟ ਦੇ ਅੰਦਰ ਸਿਰਫ ਇੰਗਲਿਸ਼ ਟੌਟ ਹੈਗੇ ਨੇ। ਤਾਂ ਪਹਿਲਾਂ ਤਾਂ ਗੱਲ ਕਰ ਲੈਂਦੇ, ਬੇਸਿਕਲੀ ਕਿਸੇ ਬੱਚੇ ਨੇ 12ਵੀਂ ਤੋਂ ਬਾਅਦ ਜਾਣਾ ਹੈਗਾ ਤੇ ਉਹਦੇ ਵਾਸਤੇ PUBLIC ਯੂਨੀਵਰਸਿਟੀ ਤੇ ਪ੍ਰਾਈਵੇਟ ਯੂਨੀਵਰਸਿਟੀ ਦੇ ਅੰਦਰ ਕਿਹੜੀਆਂ-ਕਿਹੜੀਆਂ ਆਪਸ਼ਨਸ ਹੁੰਦੀਆਂ ਨੇ, ਐਂਟਰੀ ਲੈਵਲ ਕਿਹੜੇ ਹੈਗੇ ਨੇ। ਐਂਟਰੀ ਰਿਕੁਆਇਰਮੈਂਟ ਨਹੀਂ ਕਵਾਂਗਾ, ਐਂਟਰੀ ਦੇ ਤਰੀਕੇ ਕਵਾਂਗਾ ਜਾਂ ਐਂਟਰੀ ਦੇ ਰੂਟਸ ਕਵਾਂਗਾ ਮੈਂ ਇਹਨੂੰ, ਕਿਉਂਕਿ ਜਰਮਨੀ ਦੇ ਅੰਦਰ ਬੈਚਲਰ ਦਾ ਸਟੂਡੈਂਟ ਜਿਹੜਾ ਹੈਗਾ, ਉਹ ਮਲਟੀਪਲ ਤਰੀਕੇ ਨਾਲ ਐਂਟਰ ਕਰ ਪਾਉਂਦਾ। ਜਿਹੜਾ ਅਮਨ ਜੀ ਨੇ ਕਿਹਾ ਹੋਣਾ ਜੀ ਵੀ ਬੱਚਾ ਕਨਫਿਊਜ਼ਡ ਹੈਗਾ ਵੀ ਇਹ ਮੈਂ ਇੱਥੇ ਅਪਲਾਈ ਕਰਾਂ, ਲੈਂਗੁਏਜ ਕੋਰਸ 'ਚ ਕਰਾਂ ਜਾਂ ਨਾਨ ਲੈਂਗੁਏਜ 'ਚ ਕਰਾਂ, ਕੰਬੋ 'ਚ ਕਰਾਂ ਜਾਂ ਡਾਇਰੈਕਟ ਬੈਚਲਰ 'ਚ ਕਰਾਂ। ਉਹ ਪ੍ਰੋਬਲਮ ਇਸ ਕਰਕੇ ਹੈਗੀ ਕਿਉਂਕਿ ਸਾਰੀਆਂ ਐਂਟਰੀ ਰੂਟਸ ਨੂੰ ਇੱਕ ਕੰਸਲਟੈਂਟ ਕਿਉਂ ਨਹੀਂ ਬਤਾਉਂਦਾ?
ਹੂੰ
ਉਹਦਾ ਰੀਜ਼ਨ ਇਹ ਹੈਗਾ ਵੀ ਕੰਸਲਟੈਂਟ ਨੇ ਇੱਕ ਦੇ ਨਾਲ ਟਾਈਅਪ ਕੀਤਾ ਹੈ, ਕਿਸੇ ਨੇ ਕਿਸੇ ਨਾਲ ਟਾਈਅਪ ਕੀਤਾ ਹੋਇਆ ਹੈ, ਕਿਸੇ ਨੇ ਦੋ ਨਾਲ ਟਾਈਅਪ ਕੀਤਾ ਹੋਇਆ ਹੈ। indo europian ਦਾ ਸਾਡਾ ਇੱਕ ਪ੍ਰੋਜੈਕਟ ਹੈਗਾ, ਉਹਦਾ ਨਾਮ ਹੈ ਜਰਮਨ ਹਾਇਰ ਐਜੂਕੇਸ਼ਨ ਸੈਂਟਰ। ਇਹ ਸੈਂਟਰ ਦਿੱਲੀ ਦੇ ਅੰਦਰ ਸਾਡੇ ਆਪਣੇ ਹੈੱਡ ਆਫਿਸ ਦੇ ਅੰਦਰ ਬਣਿਆ ਹੋਇਆ ਹੈ।
ਹੂੰ
ਇੱਥੇ ਪੂਰੀ ਟੀਮ ਬੈਠਦੀ ਹੈ ਪੰਜ ਲੋਕਾਂ ਦੀ, ਜਿਹੜੀ ਸਿਰਫ ਪੂਰੇ ਇੰਡੀਆ ਦੇ ਅੰਦਰ ਅਸੀਂ 400 500 ਬੱਚੇ ਜਰਮਨੀ ਭੇਜਦੇ ਹਾਂ। ਇਸ ਸੈਂਟਰ 'ਚ ਸਾਡੇ ਕੋਲ 15 ਪਾਰਟਨਰ ਯੂਨੀਵਰਸਿਟੀ, ਅਸੀਂ ਇਕੱਲੀ ਕੰਪਨੀ ਹੈ ਪੂਰੇ ਇੰਡੀਆ ਦੇ ਅੰਦਰ ਜਿਹਦੇ ਕੋਲ 15 ਪਾਰਟਨਰ ਯੂਨੀਵਰਸਿਟੀ ਹੈਗੀ ਜਰਮਨੀ ਤੋਂ।
ਤੇ 400 ਬੱਚੇ ਦੀ ਅਸੀਂ ਕਲੌਕ ਕਰਦੇ ਹਾਂ ਹਰ ਸਾਲ, ਵੀਜ਼ਾਸ ਕਲੌਕ ਕਰਦੇ ਹੈਗੇ ਆ। ਇਸ ਕਰਕੇ ਮੈਂ ਆਪ ਪਰਸਨਲੀ 49 ਯੂਨੀਵਰਸਿਟੀ ਨੂੰ ਵਿਜ਼ਿਟਡ ਹੈਗਾ ਜਰਮਨੀ 'ਚ, ਤੇ ਇੱਕੋ ਚੀਜ਼ ਮੈਂ ਕਲੀਅਰ ਕਰਾਂਗਾ, ਇੱਕ ਵਾਰ ਐਂਟਰੀ ਰਿਕੁਆਇਰਮੈਂਟ ਤੁਹਾਨੂੰ ਸਮਝ ਆ ਗਈ ਨਾ, ਤੁਸੀਂ ਆਟੋਮੈਟਿਕਲੀ ਆਪਣੇ ਵਾਸਤੇ ਕੋਈ ਨਾ ਕੋਈ ਚੰਗੀ ਯੂਨੀਵਰਸਿਟੀ ਲੱਭ ਸਕਦੇ ਹੋ। ਜਰਮਨੀ 'ਚ ਐਡਮਿਸ਼ਨ ਹਰ ਇੱਕ ਨੂੰ ਮਿਲ ਸਕਦਾ ਹੈ।
ਪਰ ਭਾਜੀ, ਇਹ ਜਿਹੜੀ ਕਨਫਿਊਜ਼ਨ ਹੈ ਨਾ, ਇਹੀ ਨਹੀਂ ਹੱਲ ਹੁੰਦੀ ਪਹਿਲੇ ਤਾਂ।
ਬਿਲਕੁਲ ਸਹੀ ਗੱਲ ਹੈ।
ਹੁਣ ਮੈਂ ਪ੍ਰੋਫਾਈਲ ਵਾਈਜ਼ ਗੱਲ ਕਰਦਾ, ਤੁਸੀਂ ਕਿਹੜੀ ਪ੍ਰੋਫਾਈਲ ਨੂੰ ਪੋਜ਼ੀਟਿਵ ਗਿਣਦੇ ਹੋ ਵੀ ਹਾਂ, ਜੇ ਆਹ ਪ੍ਰੋਫਾਈਲ ਹੈਗੀ ਹੈ ਬੱਚੇ ਦੀ ਤਾਂ ਉਹ ਜਰਮਨ ਜਾ ਸਕਦਾ?
ਬੇਸਿਕਲੀ ਇਹਨੂੰ ਅਸੀਂ ਇੱਦਾਂ ਸ਼ਾਰਟਲਿਸਟ ਕਰ ਸਕਦੇ ਹਾਂ ਕਿ ਜਿੱਦਾਂ ਮੰਨ ਲੀਜੀਏ ਬੱਚਾ ਜਿਹਨੇ 12ਵੀਂ ਕੀਤੀ ਹੋਈ ਹੈ, ਹੁਣ 12ਵੀਂ ਦੇ ਬੱਚੇ ਨੇ ਪਬਲਿਕ ਤੇ ਪ੍ਰਾਈਵੇਟ। ਜੇ ਮੈਂ ਪਬਲਿਕ ਦੀ ਗੱਲ ਕਰਾਂਗਾ, ਪਬਲਿਕ ਦੇ ਅੰਦਰ ਦੋ ਸਬ ਡੋਮੇਨ ਆਉਂਦੇ ਨੇ, public German taught program, public university English taught program. Public university German taught program ਨੂੰ ਮੈਂ 2 ਮਿੰਟ ਸਾਈਡ ਤੇ ਰੱਖਦਾ। PUBLIC university English taught program ਕਹਿੰਦਾ ਹੈ 13 ਸਾਲ ਦੀ ਐਜੂਕੇਸ਼ਨ ਹੈਗੀ ਤਾਂ ਸਾਡੇ ਕੋਲ ਅਪਲਾਈ ਕਰ ਲਓ। ਮਤਲਬ ਕਿ 12ਵੀਂ ਇੰਡੀਆ ਤੋਂ ਕੀਤੀ ਹੈ, ਪੰਜਾਬ ਬੋਰਡ, PSEB, ਕੋਈ ਵੀ ਕਿਸੇ ਬੋਰਡ ਤੋਂ ਕੀਤੀ ਹੈ, ਕਿਹੜਾ ਮਰਜ਼ੀ ਬੋਰਡ ਚੱਲੂਗਾ।
ਸਟੇਟ ਬੋਰਡ ਮੈਟਰ ਨਹੀਂ ਕਰੇਗਾ।
12 ਸਾਲ ਦੀ ਐਜੂਕੇਸ਼ਨ ਇੰਡੀਆ ਤੋਂ 12th class plus ਆਪਣਾ 1 ਸਾਲ ਦੀ ਯੂਨੀਵਰਸਿਟੀ BA, BCom, BSc ਕੁਝ ਵੀ ਕੀਤਾ ਹੋਇਆ ਹੈ, 13 ਸਾਲ ਕੰਪਲੀਟ ਹੋ ਗਏ ਨੇ। 13 ਸਾਲ ਕੰਪਲੀਟ ਕੀਤਾ ਬੱਚਾ ਜਿਹਦੇ ਕੋਲ 1 ਸਾਲ ਦੀ ਮਾਰਕਸ਼ੀਟ ਹੋਏ, 12ਵੀਂ ਦਾ ਸਰਟੀਫਿਕੇਟ ਹੋਏ, IELTS 6.0 ਘੱਟ ਤੋਂ ਘੱਟ। ਕਿਸੇ ਕਿਸੇ ਪਬਲਿਕ ਯੂਨੀਵਰਸਿਟੀ ਨੇ A1 German language ਵੀ ਮੰਗਣਾ ਹੈ। ਇਹ ਤਾਂ ਹੋ ਗਈ ਪਬਲਿਕ ਯੂਨੀਵਰਸਿਟੀਆਂ ਦੀ ਬੈਚਲਰ ਦੀ ਰਿਕੁਆਇਰਮੈਂਟ ਇੰਗਲਿਸ਼ ਟੌਟ ਪ੍ਰੋਗਰਾਮ ਤੇ। ਹੁਣ ਗੱਲ ਕਰਦੇ ਹਾਂ ਪਬਲਿਕ ਦੀ ਯੂਨੀਵਰਸਿਟੀਜ਼ ਦੀ ਜਿਨ੍ਹਾਂ ਨੇ ਜਰਮਨ ਟੌਟ ਪ੍ਰੋਗਰਾਮ ਹੈਗੇ ਨੇ। ਹੁਣ ਜਰਮਨ ਟੌਟ ਪ੍ਰੋਗਰਾਮ ਦੇ ਅੰਦਰ ਜਿਹੜਾ ਐਡਮਿਸ਼ਨ ਹੈਗਾ ਉਹ ਵੀ ਰਿਕੁਆਇਰਮੈਂਟ 13 ਸਾਲ ਦੀ ਹੀ ਹੈ, ਲੇਕਿਨ ਉਹਦੇ ਅੰਦਰ ਤੁਹਾਨੂੰ ਜਰਮਨ ਬੋਲਣੀ ਆਉਣੀ ਚਾਹੀਦੀ ਹੈ। ਇਹਦਾ ਮਤਲਬ ਇਹ ਹੋ ਗਿਆ ਵੀ ਬੱਚਾ ਬੈਚਲਰ ਡਿਗਰੀ ਕਰਨ ਤੋਂ ਪਹਿਲਾਂ ਜਰਮਨ ਲੈਂਗੁਏਜ ਸਿੱਖੇਗਾ। ਤੇ ਗਵਰਨਮੈਂਟ ਨੇ ਬਣਾਇਆ ਤਰੀਕਾ, ਗਵਰਨਮੈਂਟ ਨੇ ਕਿਹਾ ਵੀ 1 ਸਾਲ ਦਾ ਜਰਮਨ ਲੈਂਗੁਏਜ ਦਾ ਕੋਰਸ ਕਰ ਲਓ, ਮੈਕਸਿਮਮ 2 ਸਾਲ ਦਾ ਵੀਜ਼ਾ ਮਿਲਦਾ ਹੈ ਜਰਮਨ ਲੈਂਗੁਏਜ ਕਰਨ ਦਾ। 1 ਸਾਲ ਦਾ ਜਰਮਨ ਲੈਂਗੁਏਜ ਦਾ ਕੋਰਸ ਕਰ ਲਓ, 13ਵਾਂ ਸਾਲ ਜਿਹੜਾ ਹੈਗਾ ਉਹ ਵੀ ਕਰ ਲਓ, ਜਿਹਨੂੰ ਅਸੀਂ ਫਾਊਂਡੇਸ਼ਨ ਕਹਿੰਦੇ ਆ, ਤੇ ਉਸ ਤੋਂ ਬਾਅਦ ਬੈਚਲਰ ਸ਼ੁਰੂ ਹੋਏਗੀ। ਇਹਦਾ ਮਤਲਬ 4 ਸਾਲ 9 ਮਹੀਨੇ ਦੀ ਬੈਚਲਰ ਹੋ ਗਈ, ਜਿਹਦੇ 'ਚ 9 ਮਹੀਨੇ ਦਾ ਤੁਹਾਡਾ ਲੈਂਗੁਏਜ ਕੋਰਸ ਹੋ ਜਾਂਦਾ ਹੈ। 9 ਮਹੀਨੇ ਕਹੀਏ, ਸਾਲ ਕਹੀਏ, ਇੱਕੋ ਬਰਾਬਰ ਹੈ। ਨੈਕਸਟ ਸੈਕੰਡ ਈਅਰ ਫਾਊਂਡੇਸ਼ਨ ਹੋ ਜਾਂਦਾ ਹੈ ਤੇ ਥਰਡ ਈਅਰ ਤੁਹਾਡੀ ਹੋ ਜਾਂਦੀ ਹੈਗੀ ਪੂਰੀ ਬੈਚਲਰ। ਇੱਕ ਲੈਂਗੁਏਜ ਕੋਰਸ ਤੋਂ ਤੁਸੀਂ ਫਾਊਂਡੇਸ਼ਨ ਕੋਰਸ ਦੇ ਨਾਲ ਕਲੱਬ ਨਹੀਂ ਕਰਨਾ ਹੈਗਾ। ਲੈਂਗੁਏਜ ਕੋਰਸ ਤੁਸੀਂ ਇਸ ਕਰਕੇ ਕਰ ਰਹੇ ਹੋ ਕਿ ਤੁਸੀਂ ਜਰਮਨ ਪਬਲਿਕ ਯੂਨੀਵਰਸਿਟੀ ਦੇ ਅੰਦਰ ਐਂਟਰ ਕਰ ਸਕੋ। ਫਾਊਂਡੇਸ਼ਨ ਕੋਰਸ ਇਸ ਕਰਕੇ ਕਰ ਰਹੇ ਹੋ ਕਿਉਂਕਿ ਤੁਹਾਡੇ ਕੋਲ 13 ਸਾਲ ਦੀ ਐਜੂਕੇਸ਼ਨ ਨਹੀਂ ਹੈ, 12 ਦੀ ਹੈਗੀ। ਜੇਕਰ ਤੁਹਾਡੇ ਕੋਲ 13 ਦੀ ਹੈਗੀ, ਤੁਸੀਂ ਲੈਂਗੁਏਜ ਕਰਕੇ ਸਿੱਧਾ ਬੈਚਲਰ 'ਚ ਆ ਸਕਦੇ ਹੋ। ਇਸ ਕਰਕੇ ਜਿਹੜੇ ਬੱਚੇ ਪੰਜਾਬ ਤੋਂ, ਹਰਿਆਣਾ ਤੋਂ ਹੁਣ ਅੱਜ ਕੱਲ੍ਹ ਲੈਂਗੁਏਜ ਕੋਰਸ ਨੂੰ ਲੈ ਕੇ ਕਾਫੀ ਅਟਰੈਕਟ ਹੋ ਰਹੇ ਨੇ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ, ਕਾਫੀ ਬੱਚਿਆਂ ਨੇ ਵੀਜ਼ੇ ਅਪਲਾਈ ਕੀਤੇ ਨੇ ਲੈਂਗੁਏਜ ਕੋਰਸ ਦੇ ਲੈਟਰ ਤੇ ਬਿਨਾਂ ਮੇਨ ਕੋਰਸ ਦੇ ਐਡਮਿਸ਼ਨ ਲਿੱਤੇ ਹੋਏ, ਉਹ ਵੀਜ਼ੇ ਹੋਏ ਨੇ ਰਿਫਿਊਜ਼।
ਹੂੰ ਹੂੰ
ਇਹ ਗੱਲ ਮੈਂ ਇਸ ਮੰਚ ਤੇ ਕਾਫੀ ਹੋਰ ਜਗ੍ਹਾ ਤੇ ਵੀ 2 ਸਾਲ ਤੋਂ ਗੱਲ ਕਰ ਰਿਹਾ ਕਿ ਵੀ ਲੈਂਗੁਏਜ ਕੋਰਸ ਕਦੇ ਇਕੱਲਾ ਨਹੀਂ ਅਪਲਾਈ ਕਰਨਾ, ਲੈਂਗੁਏਜ ਦੇ ਨਾਲ ਮੇਨ ਕੋਰਸ ਦਾ ਕੰਬੋ ਹੀ ਅਪਲਾਈ ਕਰਨਾ ਹੈ ਆਪਾਂ।
ਪਰ ਭਾਜੀ, ਇਹ ਨਾ ਤੁਹਾਡੀ ਇੰਡਸਟਰੀ ਦੀ ਖਾਸੀਅਤ ਹੈ, ਉਹਦੇ 'ਚ ਤਾਰੀਫ ਕਰਨੀ ਵੀ ਬਣਦੀ ਹੈ, ਕਨਵਿੰਸਿੰਗ ਪਾਵਰ ਬੜੀ ਹੁੰਦੀ। ਜਿੰਨਾ ਮਰਜ਼ੀ ਬੱਚਾ ਇੱਥੋਂ ਸਮਝ ਕੇ ਜਾਵੇ, ਬੱਚਾ ਕਹਿੰਦਾ ਨਹੀਂ ਇਕੱਲਾ ਲੈਂਗੁਏਜ ਨਹੀਂ ਕਰਨਾ, ਉਹਨੂੰ ਕਨਵਿੰਸ ਕਰ ਲੈਂਦੇ ਆ।
ਬਿਲਕੁਲ ਸਹੀ ਕਹਿ ਰਹੇ ਹੋ ਅਮਨ ਜੀ। ਮੈਂ ਕਹਿੰਦਾ ਮੇਰੇ ਕੋਲ 2 ਵੀਕ ਪਹਿਲਾਂ ਇੱਕ ਬੱਚਾ ਅੰਮ੍ਰਿਤਸਰ ਦਾ ਆਇਆ, ਕਹਿੰਦਾ ਸਰ ਤੁਹਾਡਾ ਸ਼ੋਅ ਦੇਖਿਆ ਸੀ ਮੈਂ ਚੜ੍ਹਦੀ ਕਲਾ ਤੇ, ਮੈਂ ਬੜੀ ਲਾਈਵ ਗੱਲ ਕਰ ਰਿਹਾ ਇਸ ਚੀਜ਼ ਦੇ ਤੇ। ਬੇਸਿਕਲੀ ਤੇ ਉਸ ਤੋਂ ਬਾਅਦ ਗਿਆ ਬੱਚਾ ਕਿਸੇ ਹੋਰ ਕੰਸਲਟੈਂਟ ਦੇ ਕੋਲ, ਉਹਨਾਂ ਨੇ ਉਹਦਾ ਲੈਂਗੁਏਜ ਕੋਰਸ ਅਪਲਾਈ ਕਰਾਇਆ। ਲੈਂਗੁਏਜ ਕੋਰਸ ਵੀ ਨੋਵਾ ਐਜੂਕੇਸ਼ਨ ਨਾਂ ਦਾ ਇੱਕ ਕਾਲਜ ਹੈਗਾ, ਕਾਫੀ ਸਟੂਡੈਂਟ ਜਾਣਦੇ ਵੀ ਹੋਣਗੇ ਇਹਨੂੰ। ਅਪਲਾਈ ਤਾਂ ਕਰਾਤਾ, ਵੀਜ਼ਾ ਰਿਫਿਊਜ਼ ਹੋ ਗਿਆ। ਬੱਚੇ ਦੇ ਕੋਲ 6 ਬੈਂਡ ਵੀ ਸੀਗੇ। ਉਹ ਕਹਿੰਦਾ ਸਰ ਮੈਨੂੰ ਨਾ ਪਹਿਲਾਂ ਹੀ ਕਾਊਂਟਰ ਤੇ ਦੱਸਤਾ ਸੀ, ਲੇਡੀ ਨੇ ਇੱਕ ਫੀਲਿੰਗ ਦਿੱਤੀ ਸੀਗੀ ਵੀ ਤੇਰੇ ਕੋਲ 6 ਬੈਂਡ ਹੈਗੇ, ਤੂੰ ਲੈਂਗੁਏਜ ਪੜ੍ਹਨ ਜਾ ਰਿਹਾ, ਤੇਰਾ ਮੇਨ ਕੋਰਸ ਕਿੱਥੇ ਹੈਗਾ, ਤੂੰ ਉੱਥੇ ਜਾ ਕੇ ਕੀ ਪੜ੍ਹਾਈ ਕਰੇਗਾ? ਤੇ ਮੋਟੀਵੇਸ਼ਨ ਤਾਂ ਉੱਥੇ ਖਤਮ ਹੋ ਗਈ ਵੀ ਤੁਸੀਂ ਲੈਂਗੁਏਜ ਪੜ੍ਹਨ ਜਾ ਰਹੇ ਹੋ, ਇੰਨਾ ਹੀ ਲੈਂਗੁਏਜ ਦਾ ਸ਼ੌਕ ਹੈਗਾ ਤੇ ਗੋਥੇ ਸੈਂਟਰ ਖੁੱਲੇ, ਚੰਡੀਗੜ੍ਹ ਖੁੱਲੇ ਨੇ, ਦਿੱਲੀ ਖੁੱਲੇ ਨੇ, ਉੱਥੇ ਜਾ ਕੇ ਪੜ੍ਹ ਲਓ।
ਹਾਂ
ਲੇਕਿਨ ਬੱਚੇ ਨੂੰ ਬੇਸਿਕਲੀ ਗਲਤ ਦੱਸਤਾ ਆਪਣੇ ਸਰਵਿਸ ਵੀ ਬਣਾਉਣ ਦੇ ਚੱਕਰ 'ਚ। ਹੋਰ ਸੁਣੋ, ਉਸ ਕੰਸਲਟੈਂਟ ਨੇ ਬੱਚੇ ਦੇ ਸਾਰੇ ਡਾਕੂਮੈਂਟ, ਇੱਕ ਨਹੀਂ ਸਾਰੇ ਡਾਕੂਮੈਂਟ ਅਪੋਸਟਲ ਕਰਾਤੇ 5000 ਦੇ ਰੇਟ ਤੋਂ। ਜੇ 8 ਡਾਕੂਮੈਂਟ ਵੀ ਕਰਾਏ ਤੇ 40,000 ਰੁਪਇਆ ਸਿਰਫ ਅਪੋਸਟਲ ਦਾ ਬਣਾ ਲਿਆ, ਜਦ ਕਿ ਜਰਮਨੀ ਦੇ ਅੰਦਰ ਅਪੋਸਟਲ ਚਾਹੀਦਾ ਹੀ ਨਹੀਂ ਹੈਗਾ।
ਹੂੰ ਹੂੰ
ਜਰਮਨ ਐਮਬੈਸੀ ਨੂੰ, ਜਰਮਨ ਇਮੀਗ੍ਰੇਸ਼ਨ ਨੇ, ਯੂਰਪ ਦੇ ਕੁਝ ਮੁਲਕਾਂ ਨੇ ਅੰਦਰ ਜਿਨੀਵਾ ਕਨਵੈਨਸ਼ਨ ਅਪੋਸਟਲ ਦੇ ਮੈਂਬਰ ਹੈਗੇ ਨੇ ਜਿਨ੍ਹਾਂ ਨੂੰ ਅਪੋਸਟਲ ਚਾਹੀਦਾ ਹੈਗਾ। ਸਾਰੇ ਦੇ ਸਾਰੇ ਇੱਕ ਮੈਂਬਰਸ ਦਾ ਇੱਕੋ ਹੀ ਮਤਲਬ ਹੈਗਾ, ਉਹ ਇੱਕ ਅੱਧ ਕੰਟਰੀ ਨੂੰ ਛੱਡ ਕੇ ਬਾਕੀ ਸਾਰੀ ਕੰਟਰੀ ਕਹਿੰਦੇ ਨੇ ਸਾਨੂੰ ਇੱਕ ਡਾਕੂਮੈਂਟ ਅਪੋਸਟਲ ਚਾਹੀਦਾ ਹੈ, ਉਹ ਤੁਹਾਡੀ ਹਾਈਐਸਟ ਡਿਗਰੀ ਹੁੰਦੀ ਹੈ।
ਹੂੰ ਹੂੰ
ਡੈਨਮਾਰਕ ਲੈ ਲਓ ਤੁਸੀਂ, ਲਾਟਵੀਆ ਲੈ ਲਓ ਤੁਸੀਂ, ਇਹ ਬਿਲਕੁਲ ਜੀ।
ਜੋ ਲੇਟੈਸਟ ਪਾਸ ਆਊਟ ਕੀਤਾ ਤੁਸੀਂ ਐਜੂਕੇਸ਼ਨ,
ਤੇ ਬੇਸਿਕਲੀ ਉਸ ਏਜੰਟ ਨੇ ਬੱਚੇ ਦੇ ਸਾਰੇ ਡਾਕੂਮੈਂਟ ਕਰਾਤੇ ਅਪੋਸਟਾਈਲ, ਤੇ ਉਹ ਪਤਾ ਖਰਚਾ ਉਹ ਲੱਗਿਆ 40,000 ਰੁਪਏ ਦਾ, ਪਲੱਸ ਆਪਣੀ ਸਰਵਿਸ ਵੀ ਲੈ ਲਈ ਤੇ ਐਪਲੀਕੇਸ਼ਨ ਵੀ ਲੈ ਲਈ। ਇਹ ਕਰ ਕਰਾ ਕੇ ਬੱਚਾ ਲੱਖ ਰੁਪਏ ਦੇ ਨੀਚੇ ਆ ਗਿਆ ਤੇ ਵੀਜ਼ਾ ਵੀ ਰਿਫਿਊਜ਼ ਕਰਾ ਲਿਆ। ਲੇਕਿਨ
ਮਤਲਬ ਲੱਖ ਰੁਪਏ 'ਚ ਰਿਫਿਊਜ਼ ਕਰਾ ਕੇ ਆਇਆ, ਜਦ ਕਿ ਸ਼ੋਅ 'ਤੇ ਸੁਣਿਆ ਹੋਣਾ ਉਹਨੇ ਵੀ ਇਹ ਲੈਂਗੁਏਜ 'ਚ ਵੀਜ਼ਾ ਨਹੀਂ ਲੱਗਣਾ।
ਬਿਲਕੁਲ
ਅੱਛਾ, ਉਹਨੇ ਕਿਹਾ ਨਹੀਂ ਮੈਂ ਸੁਣਿਆ ਸੀਗਾ ਜੀ।
ਉਹਨੇ ਕਿਹਾ ਸੀ, ਉਹਨੇ ਇਹੀ ਗੱਲ ਮੈਨੂੰ ਕੀ ਕਹਿੰਦਾ ਸਰ ਮੈਂ ਤੁਹਾਡੀ ਗੱਲ ਸੁਣੀ ਸੀਗੀ ਤੇ ਉਸ ਤੋਂ ਬਾਅਦ ਵੀ ਮੈਂ ਚਲਾ ਗਿਆ, ਕਿਉਂ ਕਿਤੇ ਨਾ ਕਿਤੇ ਨਾ ਅੱਜ ਬੱਚਾ ਇਹ ਦੇਖਦਾ ਵੀ ਮੇਰੇ ਨੇੜੇ ਜਿਹੜੇ ਕਿਹੜਾ ਏਜੰਟ ਬੈਠਾ ਮੈਂ ਉਹਦੇ ਕੋਲ ਚਲ ਜਾਂਦਾ, ਉਹ ਮੇਰੇ ਪਾਸ ਹੈਗਾ। ਬਈ ਡਾਕਟਰ ਵੀ ਤੁਸੀਂ ਜਾਂਦੇ ਹੋ ਨਾ ਤੇ ਸਪੈਸ਼ਲਿਸਟ ਕੋਲ ਜਾਂਦੇ ਹੋ, ਚਾਹੇ ਉਹ ਡਾਕਟਰ PGI 'ਚ ਹੈਗਾ, ਚਾਹੇ ਉਹ ਦਿੱਲੀ 'ਚ ਹੈਗਾ, ਤੁਸੀਂ ਇਹ ਨਹੀਂ ਸੋਚਦੇ ਵੀ ਡਾਕਟਰ ਪਾਸ ਹੈ। ਸੇਮ ਚੀਜ਼ ਟਰੈਵਲ ਏਜੰਟ ਤੇ ਕੰਸਲਟੈਂਟ ਦਾ ਫਰਕ ਕੀ ਹੈਗਾ? ਕੰਸਲਟੈਂਟ ਨੇ ਇਹ ਦੇਖਣਾ ਹੈ ਵੀ ਮੇਰੇ ਸਟੂਡੈਂਟ ਦਾ ਵੀਜ਼ਾ ਆਏਗਾ, ਕਿਉਂਕਿ ਜੇਕਰ ਵੀਜ਼ਾ ਨਹੀਂ ਆਉਂਦਾ ਹੈਗਾ ਤੇ ਇੱਕ ਚੰਗੀ ਕੰਪਨੀ, ਦੇਖੋ ਜੀ ਮੈਂ ਇਹ ਨਹੀਂ ਕਹਾਂਗਾ ਸਿਰਫ ਮੇਰੀ ਕੰਪਨੀ ਚੰਗੀ ਹੈ, ਇੱਥੇ ਇਸ ਮੰਚ 'ਤੇ ਰੋਜ਼ ਅੱਛੀ ਕੰਪਨੀਜ਼ ਆਉਂਦੇ ਨੇ, ਕਾਫੀ ਅੱਛੇ ਸਪੀਕਰਸ ਆਉਂਦੇ ਨੇ ਤੇ ਸਾਰੇ ਕਾਫੀ ਰੈਪਿਊਟਡ ਹੈਗੇ ਨੇ। ਤੇ ਇਹ ਚੀਜ਼ ਸਾਰਿਆਂ 'ਚ ਕਾਮਨ ਮੈਂ ਕਹਾਂਗਾ, ਮੈਂ ਸਾਰੇ ਦੇ ਬਿਹਾਫ 'ਤੇ ਵੀ ਕਹਿ ਸਕਦਾ ਕਿ ਬਈ ਜਿਹੜੀ ਵੀ ਕੰਪਨੀ ਇੱਥੇ ਆ ਰਹੀ ਹੈ, ਰੈਗੂਲਰਲੀ ਆ ਰਹੀ ਹੈ, ਸਾਲਾਂ ਤੋਂ ਆ ਰਹੀ ਹੈਗੀ ਹੈ, ਉਹ ਕੰਪਨੀਜ਼ ਬੇਸਿਕਲੀ ਆਪਣੇ ਕਸਟਮਰ ਨੂੰ ਫੋਕਸਡ ਹੈ।
ਸਰ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਨ੍ਹਾਂ ਦੀ ਸ਼ਿਕਾਇਤ ਹੈ ਜਾਂ ਜਿਹੜੀ ਮਾਰਕੀਟ 'ਚ ਠੀਕ ਕੰਮ ਨਹੀਂ ਕਰ ਰਹੇ, ਫੀਡਬੈਕ ਆਉਂਦੀ ਹੈ, ਅਸੀਂ ਉਹਨਾਂ ਨੂੰ ਫਿਰ ਬੁਲਾਉਂਦੇ ਹੀ ਨਹੀਂ।
ਬਿਲਕੁਲ ਠੀਕ,
ਦੇਖੋ, ਵੀਜ਼ਾ ਲੱਗਣਾ ਜਾਂ ਨਾ ਲੱਗਣਾ, that's a part of your that industry and business, guarantee ਕੋਈ ਨਹੀਂ ਹੁੰਦੀ।
ਬਿਲਕੁਲ ਜੀ,
ਹਾਂ, ਬਟ 70-80%, 90% ਕੋਈ ਸਕਸੈਸ ਤਾਂ ਹੋਵੇ ਨਾ, 20-30% ਚਲੋ ਰਿਜੈਕਸ਼ਨ ਵੀ ਹਰ ਇੱਕ ਦੀਆਂ ਆਉਂਦੀਆਂ ਨੇ।
ਬਿਲਕੁਲ ਸਹੀ ਗੱਲ ਹੈ, ਬਿਲਕੁਲ
ਬਟ ਜਿਵੇਂ ਤੁਸੀਂ ਗੱਲ ਕੀਤੀ, ਇਹ ਵੀ ਇੱਕ ਬੜਾ ਧੰਦਾ, ਪਤਾ ਵੀ ਹੁੰਦਾ ਵੀਜ਼ਾ ਨਹੀਂ ਲੱਗਣਾ, ਬਟ ਆਪਣੀ ਪ੍ਰੋਸੈਸਿੰਗ ਅਪੋਸਟਾਈਲ, ਦੈਟਸ ਆ ਨਵਾਂ ਚੀਜ਼ ਸਾਹਮਣੇ ਆਈ ਹੈ ਵੀ ਇੱਦਾਂ ਵੀ ਪੈਸੇ ਬਣਾਏ ਜਾਂਦੇ ਆ।
ਬਿਲਕੁਲ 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 ਜੀ, ਇਹ ਤਾਂ ਬੇਸਿਕਲੀ ਦੇਖੋ ਜੀ, ਮੈਂ ਤਾਂ ਖੈਰ ਮੈਨੂੰ ਇਹ ਗੱਲ ਬਹੁਤ ਪਹਿਲਾਂ ਪਤਾ ਸੀਗੀ ਬੱਚਿਆਂ ਨੂੰ ਹੁੰਦਾ ਹੈਗਾ, ਪਰ ਮੈਂ ਇਹ ਹੈਰਾਨ ਹੋ ਗਿਆ ਕਿ ਬਈ।
ਅੱਛਾ, ਮੈਂ ਅੱਜ ਇੱਥੇ ਮਾਫ ਕਰਨਾ, ਰੋਕਣਾ ਚਾਹੁੰਦਾ, ਜਿਵੇਂ ਅਪੋਸਟਾਈਲ ਦੇ ਨਾਲ ਸਾਡੇ ਦਰਸ਼ਕਾਂ ਦੇ ਪੈਸੇ ਖਰਾਬ ਹੁੰਦੇ ਨੇ, ਪੇਰੈਂਟਸ ਦੇ, ਜੋ ਬੜੇ ਮਿਹਨਤ ਨਾਲ ਕਮਾਏ, ਹੋਰ ਕਿੱਦਾਂ ਕਿੱਦਾਂ ਖਰਾਬ ਕਰਦੇ, ਮੈਂ ਪੁੱਛਣਾ ਚਾਹੁੰਦਾ।
ਬਿਲਕੁਲ ਜੀ,
ਨਾਮ ਆਪਾਂ ਕੰਪਨੀ ਦਾ ਨਹੀਂ ਲੈਂਦੇ ਕਿਸੇ ਦਾ, ਕਿਵੇਂ ਕਿਵੇਂ ਇਹਨਾਂ ਨਾਲ ਠੱਗੀ ਹੋ ਸਕਦੀ ਹੈ?
ਬਿਲਕੁਲ ਜੀ। ਬੇਸਿਕਲੀ ਸਭ ਤੋਂ ਪਹਿਲਾਂ ਤਾਂ ਅਪੋਸਟਲ ਹੀ ਬਹੁਤ ਵੱਡਾ ਚੀਜ਼ ਹੈਗੀ ਜੀ, ਜਿੱਥੇ ਇੱਕ ਡਾਕੂਮੈਂਟ ਹੋਣਾ ਸੀਗਾ। ਹੁਣ ਜਿੱਦਾਂ ਸਾਡੇ ਕੋਲ ਹੁਣ ਤਾਂ ਖੈਰ ਪੰਜਾਬ ਦੇ ਡਾਕੂਮੈਂਟ ਜੀ, ਪਹਿਲਾਂ ਜਿੱਦਾਂ ਸਾਡੀ ਕੰਪਨੀ 1700 ਰੁਪਇਆ ਲੈਂਦੀ ਹੈ ਇੱਕ ਡਾਕੂਮੈਂਟ ਅਪੋਸਟਲ ਕਰਾਉਣ ਦਾ ਦਿੱਲੀ ਤੋਂ। ਪੰਜਾਬ ਦੇ ਡਾਕੂਮੈਂਟ ਹੁਣ ਦਿੱਲੀ ਤੇ ਅਪੋਸਟਲ ਨਹੀਂ ਹੁੰਦੇ ਨੇ, ਉਹ ਬੱਚੇ ਨੂੰ ਆਪ ਜਾ ਕੇ ਅਪੋਸਟਲ ਕਰਾਉਣੇ ਪੈਣਗੇ। ਅਪਰੋਕਸੀਮੇਟਲੀ ਖਰਚਾ 1000 ਤੋਂ 1200 ਰੁਪਏ ਦਾ ਆਏਗਾ ਉਸ ਡਾਕੂਮੈਂਟ ਨੂੰ ਕਰਾਉਣ ਦਾ। ਲੇਕਿਨ ਜੇਕਰ ਤੁਹਾਨੂੰ ਉਸ ਡਾਕੂਮੈਂਟ ਦੇ 5-5 6-6 ਦਾ ਦੇਣੇ ਪੈ ਰਹੇ ਨੇ, ਤੁਸੀਂ ਆਪ ਜਾ ਕੇ, ਮੈਂ ਆਪ ਆਪਣੇ ਸਾਰੇ ਸਟੂਡੈਂਟ ਨੂੰ ਰਿਕੁਐਸਟ ਕਰ ਰਿਹਾ, ਇਨਫੈਕਟ ਸਾਡੀ ਸਾਰੀਆਂ ਕੰਟਰੀ ਦੇ ਅੰਦਰ ਅਸੀਂ ਬੱਚੇ ਨੂੰ ਐਕਟੀਵੇਟ ਕਰਤਾ ਹੈ, ਕਿਉਂਕਿ ਪਹਿਲਾਂ ਅਸੀਂ ਐਜ਼ ਅ ਕੰਪਨੀ ਬੱਚਿਆਂ ਦੇ ਡਾਕੂਮੈਂਟ ਡਾਇਰੈਕਟਲੀ ਕਰਾ ਰਹੇ ਸੀਗੇ ਦਿੱਲੀ ਮਿਨਿਸਟਰੀ ਤੋਂ, ਲੇਕਿਨ ਹੁਣ ਉਹ ਬੰਦ ਹੋ ਗਏ ਨੇ। ਇਸ ਕਰਕੇ ਬੱਚਿਆਂ ਨੂੰ ਪਹਿਲਾਂ ਜਾਣਾ ਪਏਗਾ ਚੰਡੀਗੜ੍ਹ, ਉੱਥੇ ਸਟੈਂਪ ਲੱਗਣ ਤੋਂ ਬਾਅਦ ਅਪੋਸਟਲ ਵੀ ਉੱਥੇ ਹੋਏਗਾ। ਇਹ ਸਾਰਾ ਪ੍ਰੋਸੈਸ ਅਸੀਂ ਸਮਝਾਉਣਗੇ ਬੱਚੇ ਨੂੰ। ਖਰਚਾ 1200 ਰੁਪਇਆ ਪਰ ਡਾਕੂਮੈਂਟ ਹੈਗਾ। ਜੇਕਰ ਤੁਹਾਡੇ ਏਜੰਟ ਕਹਿੰਦੇ ਨੇ ਬੇਸਿਕਲੀ ਇਹਦੇ ਅੰਦਰ 5000 ਖਰਚਾ ਆ ਰਿਹਾ ਹੈ, 10,000 ਖਰਚਾ ਆ ਰਿਹਾ ਹੈ, ਇਹ ਸਰਾਸਰ ਝੂਠ ਹੈਗਾ। ਤੁਸੀਂ ਆਪ ਡਾਕੂਮੈਂਟ ਲਓ, ਜਿੱਥੋਂ ਵੀ ਤੁਸੀਂ ਫਾਈਲ ਅਪਲਾਈ ਕਰਾਣੀ ਕਰਾਓ। ਡਾਕੂਮੈਂਟ ਆਪ ਕਰਾਉਣ ਦਾ ਤਰੀਕਾ ਬੜਾ ਸਿੰਪਲ ਹੈਗਾ। ਜੇਕਰ ਤੁਹਾਡਾ ਡਾਕੂਮੈਂਟ 12ਵੀਂ ਦਾ ਹੈਗਾ, 12ਵੀਂ ਦੇ ਬੋਰਡ 'ਚ ਜਾਓ, PSEB ਜਾਓ, CBSE ਜਾਓ, ਪੰਚਕੂਲਾ 'ਚ CBSE ਦਾ ਦਫ਼ਤਰ ਹੈਗਾ, PSEB ਦਾ ਮੋਹਾਲੀ ਦਫ਼ਤਰ ਹੈਗਾ, ਉੱਥੇ ਜਾ ਕੇ ਸਟੈਂਪ ਲਗਵਾਓ। ਸਟੈਂਪ ਲਗਵਾ ਕੇ ਇਹਨੂੰ ਮਿਨਿਸਟਰੀ ਦੇ ਚੰਡੀਗੜ੍ਹ ਦੇ ਅੰਦਰ ਸੈਕਟਰ 9 'ਚ ਆਫਿਸ ਹੈਗਾ, ਉੱਥੋਂ ਅਪੋਸਟਲ ਕਰਾਓ। ਤੁਹਾਡਾ ਖਰਚਾ 1000 1200 ਰੁਪਏ ਤੇ ਆਉਣ ਜਾਣ ਦਾ ਜਿਹੜਾ ਖਰਚਾ ਲੱਗਣਾ ਉਹ ਲੱਗਣਾ ਹੈ। ਜੇਕਰ ਏਜੰਟ ਕਰਾਏਗਾ, ਜਿੱਦਾਂ ਸਾਡੇ ਕੋਲ ਅੱਜ ਵੀ indo europian ਸਾਰੇ ਇੰਡੀਆ ਦੇ ਡਾਕੂਮੈਂਟ ਅਪੋਸਟਲ ਕਰਾਉਂਦੀ ਹੈ, 1700 ਰੁਪਏ ਪਰ ਡਾਕੂਮੈਂਟ ਲੈਂਦੀ ਹੈ। ਲੇਕਿਨ ਜੇ ਕੋਈ ਡਿਗਰੀ ਹੈਗੀ ਤਾਂ ਅਸੀਂ 3000 ਲੈਂਦੇ ਹਾਂ, ਕਿਉਂਕਿ ਉਹਦੀ ਵੈਰੀਫਿਕੇਸ਼ਨ ਕਾਸਟ ਵੱਧਦੀ ਹੈਗੀ। ਇਸ ਕਰਕੇ ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ, ਪਹਿਲੇ ਚੈੱਕ ਕਰੋ ਵੀ ਜਿਸ ਕੰਟਰੀ 'ਚ ਜਾ ਰਹੇ ਹੋ ਉੱਥੇ ਅਪੋਸਟਾਈਲ ਦੀ ਰਿਕੁਆਇਰਮੈਂਟ ਹੈਗੀ ਵੀ ਨਹੀਂ ਹੈਗੀ।
ਅੱਛਾ, ਫਿਰ ਲਾਸਟ ਡਿਗਰੀ ਚਾਹੀਦੀ, ਉਹ ਸਾਰੇ ਨਹੀਂ ਚਾਹੀਦੇ, ਜਿਵੇਂ ਉਹ 8 ਦੇ 8 ਹੀ ਕਰਾਤੇ ਉਹਨੇ।
ਬਿਲਕੁਲ ਜੀ, ਲਾਸਟ ਡਿਗਰੀ ਮੋਸਟਲੀ ਕੰਟਰੀ ਲਿਥੂਨੀਆ ਦੇ ਅੰਦਰ, ਲਿਥੂਨੀਆ ਇੱਕੋ ਹੀ ਕੰਟਰੀ ਹੋਏਗੀ ਜੀ ਜਿਹਦੇ ਅੰਦਰ ਤੁਸੀਂ ਸਾਰੇ ਕਰਾਓਗੇ, ਅਦਰਵਾਈਜ਼ ਤੁਹਾਨੂੰ ਕਿਸੇ ਵੀ ਕੰਟਰੀ ਦੇ ਅੰਦਰ ਸਾਰੇ ਕਰਾਉਣ ਦੀ ਕੋਈ ਲੋੜ ਨਹੀਂ ਹੈ। ਪੂਰੇ ਯੂਰਪ ਦੇ ਅੰਦਰ ਹਾਈਐਸਟ ਡਿਗਰੀ ਵੈਲਿਡ ਹੈਗੀ। ਇਹ ਸਾਰੀਆਂ ਐਮਬੈਸੀਆਂ ਦੀ ਵੈਬਸਾਈਟ ਤੇ ਲਿਖਿਆ ਹੋਇਆ ਹੈ, ਤੁਸੀਂ ਇਹਨੂੰ ਕ੍ਰਾਸ ਚੈੱਕ ਕਰ ਸਕਦੇ ਹੋ।
ਹੁਣ ਜਰਮਨ ਜਾਣ ਵਾਲੇ ਬੱਚੇ ਨੂੰ ਅਵੇਅਰ ਰਹਿਣ ਦੀ ਲੋੜ ਹੈ, ਬਟ ਉਹ ਬੱਚਾ ਜੇ ਜਰਮਨ ਜਾਂਦਾ, ਕਿਹੜਾ ਇਨਟੇਕ ਹੈ, ਬੈਨੀਫਿਟਸ ਕੀ ਨੇ ਉੱਥੇ ਐਜੂਕੇਸ਼ਨ ਲੈਣ ਦੇ?
ਅਮਨ ਜੀ, ਇਹ ਬਿਫੋਰ ਅਸੀਂ ਇੱਥੇ ਜਾਈਏ, ਇੱਕ ਚੀਜ਼ ਬੜੀ ਬੜੀ ਇੰਪੋਰਟੈਂਟ ਹੈਗੀ। ਅੱਜ ਜਰਮਨੀ ਨੂੰ ਅਸੀਂ ਵੇਚ ਤਾਂ ਬਹੁਤ ਰਹੇ ਹੈਗੇ ਹਾਂ, ਸਾਰੇ ਕੰਸਰਨ ਵੇਚ ਰਹੇ ਹੈਗੇ ਹਾਂ। ਮੈਂ ਇੱਕ ਗੱਲ ਆਡੀਅੰਸ ਨਾਲ ਸ਼ੇਅਰ ਕਰਨਾ ਚਾਹਾਂਗਾ, ਜਰਮਨ ਐਮਬੈਸੀ ਓਵਰਬੁੱਕ ਹੋ ਗਈ ਹੈ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਰ ਦੇਣਾ, ਜਰਮਨ ਐਮਬੈਸੀ 'ਚ ਜਰਮਨ ਦੀ ਐਡਮਿਸ਼ਨ ਤੁਸੀਂ ਲੈ ਲਓਗੇ, ਲੇਕਿਨ ਜੇਕਰ ਤੁਸੀਂ ਐਡਮਿਸ਼ਨ ਲੈਣ ਜਾ ਰਹੇ ਹੋ, ਸਭ ਤੋਂ ਪਹਿਲਾਂ ਐਡਮਿਸ਼ਨ ਦੇ ਨਾਲ ਨਾਲ ਆਪਣੀ ਐਮਬੈਸੀ ਦੀ ਡੇਟ ਵੀ ਲਓ।
ਕਿਉਂਕਿ ਅੱਜ ਦੇ ਹਿਸਾਬ ਨਾਲ ਅਸੀਂ ਦਸੰਬਰ 'ਚ ਬੈਠੇ ਹਾਂ, 31 ਮਾਰਚ ਤੱਕ ਕੋਈ ਡੇਟ ਅਵੇਲੇਬਲ ਨਹੀਂ ਹੈਗੀ। ਐਮਬੈਸੀ ਨੇ ਕੁਝ ਕਲਾਸੀਫਿਕੇਸ਼ਨ ਬਣਾਈਆਂ ਨੇ। ਪਹਿਲੀ ਪ੍ਰਾਇੋਰਟੀ ਮਿਲੇਗੀ ਉਸ ਬੱਚੇ ਨੂੰ ਜਿਹੜਾ ਇੰਗਲਿਸ਼ ਲੈਂਗੁਏਜ ਕੋਰਸ 'ਚ ਜਾ ਰਿਹਾ ਹੈਗਾ, ਮਾਸਟਰ 'ਚ ਜਾ ਰਿਹਾ ਹੈ, ਉਸ ਬੱਚੇ ਨੂੰ ਡੇਟ ਮਿਲਣ ਚਾਂਸਸ ਸਭ ਤੋਂ ਹਾਈ ਹੈਗੇ ਨੇ, ਕਿਉਂਕਿ ਜਰਮਨੀ ਕਹਿ ਰਿਹਾ ਬਈ ਜੇਕਰ ਮਾਸਟਰ ਸਟੂਡੈਂਟ ਆ ਰਹੇ ਇੰਡੀਆ ਤੋਂ, ਇਨਫੈਕਟ ਇਸ ਟਾਈਮ 12 ਦਸੰਬਰ ਤੇ ਅਸੀਂ ਗੱਲ ਕਰ ਰਹੇ ਹਾਂ, ਇਸ ਟਾਈਮ ਦੇ ਅੰਦਰ ਜਰਮਨ ਐਮਬੈਸੀ ਨੇ ਐਮਬੈਸੀ ਇੰਟਰਵਿਊ ਵੇਵ ਆਫ ਕਰਤਾ ਹੈਗਾ ਸਿਰਫ ਮਾਸਟਰ ਦੇ ਸਟੂਡੈਂਟ ਵਾਸਤੇ, ਜਿਨ੍ਹਾਂ ਨੇ ਇੰਗਲਿਸ਼ ਦੇ ਅੰਦਰ ਪੜ੍ਹਨ ਜਾਣਾ ਹੈ, ਮਾਸਟਰ ਪੜ੍ਹਨ ਜਾਣਾ ਹੈ, ਕੋਈ ਲੈਂਗੁਏਜ ਇਨਵੋਲਵ ਨਹੀਂ ਹੈਗੀ, ਸਿੱਧਾ ਐਡਮਿਸ਼ਨ ਹੈਗਾ, ਬੱਚੇ ਨੇ ਫੀਸ ਪੇ ਕਰਤੀ ਹੈਗੀ, ਬੱਚਾ ਬਿਨਾਂ ਇੰਟਰਵਿਊ ਵੀਜ਼ਾ ਲੈ ਸਕਦਾ ਹੈ। ਇਸ ਪਾਰਟਿਕੂਲਰ ਟਾਈਮ 'ਚ ਤਾਂ ਇਹ ਚੱਲ ਰਿਹਾ ਹੈ। ਦੂਜੀ ਗੱਲ, ਜਿਹੜੇ ਬੱਚੇ ਬੈਚਲਰ ਦੇ ਹੈਗੇ ਨੇ ਜਾਂ ਲੈਂਗੁਏਜ ਵਾਲੇ ਹੈਗੇ ਨੇ, ਉਹਨਾਂ ਨੂੰ ਡੇਟ ਲੈ ਕੇ, ਅਪਾਇੰਟਮੈਂਟ ਲੈ ਕੇ ਹੀ ਅਪਲਾਈ ਕਰਨਾ ਹੈ। ਮਾਸਟਰ ਦਾ ਬੱਚਾ ਵੀਜ਼ਾ ਅਪਲਾਈ ਕਰੇਗਾ VFS 'ਚ, ਲੇਕਿਨ ਜਿਹੜਾ ਬੈਚਲਰ ਦਾ ਬੱਚਾ ਹੈ, ਜਿਹੜਾ ਲੈਂਗੁਏਜ ਦਾ ਬੱਚਾ ਹੈਗਾ ਜਾਂ ਲੈਂਗੁਏਜ ਦੇ ਨਾਲ ਕੰਬੋ ਲਿੱਤਾ ਹੋਇਆ ਹੈ, ਉਹ ਸਾਰੇ ਵੀਜ਼ਾ ਅਪਲਾਈ ਕਰਨਗੇ ਐਮਬੈਸੀ 'ਚ ਡਾਇਰੈਕਟਲੀ। ਐਮਬੈਸੀ ਦੀ ਡੇਟ ਨਹੀਂ ਮਿਲ ਰਹੀ ਹੈਗੀ ਤੇ ਜੇਕਰ ਤੁਸੀਂ ਅਪਲਾਈ ਕਰਦੇ ਹੋ ਸਾਡੇ ਨਾਲ, indo europian ਨਾਲ ਵੀ ਅਪਲਾਈ ਕਰਦੇ ਹੋ, ਪਲੀਜ਼ ਮੇਰੇ ਆਫਿਸ 'ਚ ਆ ਕੇ ਜਦ ਵੀ ਐਪਲੀਕੇਸ਼ਨ ਕਰ ਰਹੇ ਹੋ, ਅਸੀਂ ਇਮੀਡੀਏਟਲੀ ਤੁਹਾਨੂੰ ਕਾਲ ਕਰਾਂਗੇ। ਵਿਦਇਨ 48 ਆਵਰਸ ਐਪਲੀਕੇਸ਼ਨ ਆਉਣ ਤੋਂ ਬਾਅਦ ਸਾਡੇ ਦਿੱਲੀ ਹੈੱਡ ਆਫਿਸ 'ਚ ਅਸੀਂ ਤੁਹਾਨੂੰ ਕਾਲ ਕਰਦੇ ਹਾਂ। ਅਸੀਂ ਬੱਚੇ ਨੂੰ ਇਹ ਗੱਲ ਬੜੀ ਕਲੀਅਰ ਕਰ ਦਿੰਦੇ ਹਾਂ, ਹੋ ਸਕਦਾ ਹੈ ਤੁਹਾਡੀ ਡੇਟ ਅਪ੍ਰੈਲ ਦੀ ਆਏ ਜਾਂ ਮਈ ਦੀ ਵੀ ਆਏ, ਤੇ ਬੱਚੇ ਨੂੰ ਨਾ ਤਿਆਰ ਕਰਨਾ ਬੜਾ ਜ਼ਰੂਰੀ ਹੈ। ਅੱਜ ਬੱਚੇ ਕਹਿੰਦੇ ਮੈਨੂੰ ਦੱਸ ਦਿਓ ਪਹਿਲਾਂ, ਮੈਨੂੰ ਇਨਫੋਰਮ ਕਰ ਦਿਓ, ਮੈਨੂੰ ਕੋਈ ਦਿੱਕਤ ਨਹੀਂ ਹੈ।
ਹੂੰ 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 ਹੂੰ
ਐਟਲੀਸਟ ਏਜੰਟ ਸਾਈਨ ਅਪ ਕਰਦੇ ਨੇ, ਉਸ ਟਾਈਮ ਦੱਸਦੇ ਨਹੀਂ ਹੈਗੇ ਵੀ ਐਮਬੈਸੀ ਡੇਟ ਨਹੀਂ ਅਵੇਲੇਬਲ। ਆਫਰ ਲੈਟਰ ਤੋਂ ਪਹਿਲਾਂ ਪੈਸੇ ਆਪਣੇ ਲੈ ਲਏ ਹੈਗੇ ਨੇ, ਪੈਸੇ ਲੈਣ ਤੋਂ ਬਾਅਦ ਬੱਚੇ ਨੂੰ ਬੇਸਿਕਲੀ ਕਹਿ ਦਿੱਤਾ ਵੀ ਹੁਣ ਐਮਬੈਸੀ ਡੇਟ ਨਹੀਂ ਮਿਲ ਰਹੀ। ਘੱਟ ਤੋਂ ਘੱਟ ਮੈਨੂੰ ਇਹ ਬੜਾ ਚੰਗਾ ਫੀਡਬੈਕ ਮਿਲ ਰਿਹਾ ਬੱਚਿਆਂ ਤੋਂ ਕਿ ਸਰ, ਤੁਸੀਂ ਸਾਨੂੰ ਦੱਸ ਰਹੇ ਹੋ ਐਡਵਾਂਸ ਦੇ ਅੰਦਰ ਕਿ ਬਈ ਦੇਖੋ, ਹੋ ਸਕਦਾ ਹੈ ਡੇਟ ਅਪ੍ਰੈਲ 'ਚ ਮਿਲੇ ਜਾਂ ਮਈ 'ਚ ਮਿਲੇ, ਜੇਕਰ ਮਈ 'ਚ ਮਿਲੀ ਤਾਂ ਆਪਣੀ ਅਗਸਤ ਇੰਟੇਕ ਹੋ ਜਾਊਗੀ, ਜੇ ਪਹਿਲਾਂ ਮਿਲ ਗਈ ਤਾਂ ਵਧੀਆ ਹੈਗਾ। ਇਸ ਕਰਕੇ ਜਰਮਨੀ ਅਪਲਾਈ ਕਰਨ ਵਾਲੇ ਬੱਚੇ ਬਹੁਤ ਧਿਆਨ ਨਾਲ ਦੇਖਣ ਵੀ। ਦੂਜੀ ਗੱਲ, ਇੱਕ ਐਮਬੈਸੀ ਦੀ ਜਿਹੜੀ ਡੇਟਸ ਹੈਗੀਆਂ ਨੇ, ਉਹ ਸਰਵਰ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਲੋਡ ਹੈਗਾ ਉਹਦੇ ਉੱਤੇ, ਤੇ ਕੋਸ਼ਿਸ਼ ਕਰੋ ਨਾਈਟ 'ਤੇ ਜਾ ਕੇ ਆਪਣੀ ਡੇਟਾ ਲੈਣ ਦੀਆਂ। ਕਾਫੀ ਬੱਚਿਆਂ ਦੇ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਇਹ ਮੇਰੇ ਸਟੂਡੈਂਟਸ ਮੈਨੂੰ ਦੱਸਦੇ ਨੇ ਆ ਕੇ ਕਿ ਸਰ, ਮੈਂ ਨਾਈਟ 'ਚ ਟਰਾਈ ਕੀਤਾ, ਮੈਨੂੰ ਡੇਟਸ ਮਿਲ ਗਈਆਂ। ਇਹਦੇ 5-6 ਕੇਸ ਹੋ ਗਏ ਸਾਡੇ ਕੋਲ ਪਿਛਲੇ ਇੱਕ ਹਫ਼ਤੇ 'ਚ, 5-6 ਬੱਚਿਆਂ ਨੇ ਨਾਈਟ 'ਚ ਡੇਟਾ ਲੈਣ ਦੀ ਕੋਸ਼ਿਸ਼ ਦਿੱਤੀਆਂ, ਉਹਨਾਂ ਨੂੰ ਡੇਟ ਮਿਲ ਗਈਆਂ। ਹੁਣ ਕੁਐਸਚਨ ਇਹ ਆਉਂਦਾ, ਜਦ ਡੇਟ ਲੈਣੀ ਹੈਗੀ ਉਸ ਟਾਈਮ ਵੀ ਐਮਬੈਸੀ ਨੇ ਕਲਾਸੀਫਿਕੇਸ਼ਨ ਲਗਾਈ ਹੋਈ ਹੈ, ਤੁਸੀਂ ਕਿਹੜੀ ਡੇਟ ਲੈ ਰਹੇ ਹੋ, ਕਿਉਂਕਿ ਲੈਂਗੁਏਜ ਕੋਰਸ ਦੀ ਡੇਟ ਅਲੱਗ ਮਿਲ ਰਹੀ ਹੈ, ਮੇਨ ਕੋਰਸ ਦੀ ਅਲੱਗ ਮਿਲ ਰਹੀ ਹੈ। ਮੇਕ ਸ਼ੋਰ ਕਰੋ ਜੀ ਆਪਣੀ ਡੇਟ ਸਹੀ ਕੈਟੇਗਰੀ 'ਚ ਲੈਣੀ ਹੈਗੀ। ਜੇਕਰ ਸਹੀ ਕੈਟੇਗਰੀ ਦੀ ਡੇਟ ਨਹੀਂ ਲਓਗੇ ਤਾਂ ਵੀ ਤੁਹਾਨੂੰ ਐਮਬੈਸੀ ਦੀ ਡੇਟ ਨਹੀਂ ਮਿਲੇਗੀ, ਐਡਮਿਸ਼ਨ ਦਾ ਕੋਈ ਬੈਨੀਫਿਟ ਨਹੀਂ ਹੋਏਗਾ।
ਸੋ ਇਹ ਇਨਫੋਰਮੇਸ਼ਨ ਮੇਰੇ ਖਿਆਲ ਲਾਹੇਵੰਦ ਹੋਏਗੀ ਜੀ ਸਟੂਡੈਂਟਸ ਦੇ ਲਈ। ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਰਹਿੰਦਾ, ਪੁੱਛ ਸਕਦੇ ਹੋ। ਕੁਝ ਸਟੂਡੈਂਟਸ ਨੂੰ ਤੁਹਾਨੂੰ ਮਿਲਾਉਣਾ ਚਾਹੁੰਦਾ ਜਿਹੜੇ ਆਲਰੇਡੀ ਇਹਨਾਂ ਤੋਂ ਸਰਵਿਸਿਜ਼ ਲੈ ਚੁੱਕੇ ਨੇ। ਆਓ ਮਿਲ ਕੇ ਜਾਣਦੇ ਹਾਂ ਉਹਨਾਂ ਦਾ ਐਕਸਪੀਰੀਅੰਸ।
हेलो एवरीवन, आज हमारे साथ है मिस्टर प्रताप सिंह होशियारपुर से, जिनका अभी रिसेंटली वीज़ा आया है लातविया का for master studies. Many many congratulation Pratap. Pratap, आप हमारे साथ अपनी एक्सपीरियंस शेयर करेंगे, आपको indo europian की एडमिशन सर्विसेज को लेकर और वीज़ा सर्विसेज को लेकर कैसा एक्सपीरियंस रहा?
ठीक है मैम। मैं 2 मंथ पहले यहाँ पर आया था indo europian में और मुझे लातविया के बारे में बताया गया और उनसे वीज़ा फाइल सबमिशन फाइल के बारे में बताया गया। मुझे इनका एक्सपीरियंस बहुत ही अच्छा लगा। मेरा 2 मंथ में मेरा वीज़ा मेरे हाथ में आ गया। सो मैं इनका बहुत शुक्रगुजार हूँ कि मेरा 2 मंथ में जल्दी से जल्दी वीज़ा लगवाया। मैं आगे भी फ्रेंड को कहता हूँ कि आप जिसका जिसका भी यूरोप जाने के लिए है तो आप indo europian को कांटेक्ट करें और उनके पास अपना वीज़ा के अकॉर्डिंग बात करें। Thank you.
Congratulation once again Pratap, thank you so much.
Thank you, ma'am.
Kamaldeep Singh, जिनका रिसेंटली वीजा आया है लातविया का पीएचडी स्टडीज के लिए, many many congratulation Kamal.
Thank you ma'am.
Kamal, आप हमारे साथ अपना एक्सपीरियंस शेयर करेंगे कि आपका एक्सपीरियंस कैसा रहा वीजा सर्विसेज के साथ, एडमिशन सर्विसेज के साथ।
सबसे पहले तो मैं indo europian का thank करना चाहता हूँ कि मैंने ओनली 3 डेज के अंदर वीजा प्राप्त किया है और Indo European staff very cooperative and they give the information very accurate and staff very coordinate and मैं आगे से ही जो मेरे रिलेटिव, मेरे फ्रेंड्स को यही सजेशन करना चाहता हूँ कि अगर आपने यूरोप का वीजा लगाना है तो indo europian से आके मिले।
ਸੋ ਇਹ ਸੀ ਜੀ ਕੁਝ ਸਟੂਡੈਂਟ ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ। ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਰਹਿੰਦਾ ਹੋਵੇ, ਡਾਇਰੈਕਟਲੀ ਇਹਨਾਂ ਤੱਕ ਰਾਬਤਾ ਕਾਇਮ ਕਰ ਸਕਦੇ ਹੋ। ਸ਼ੋਅ ਦਾ ਸਮਾਂ ਨਹੀਂ ਅਲਾਉ ਕਰ ਰਿਹਾ, ਬਟ ਬਾਬਾ ਸਾਹਿਬ, ਸ਼ੋਅ ਚੱਲਣ ਲਈ ਬਹੁਤ ਬਹੁਤ ਧੰਨਵਾਦ।
Thank you Manjeet, ਸਾਡੇ ਦਰਸ਼ਕ ਮੇਰਾ ਪਿਆਰ ਭਰਾ ਸਤਿ ਸ਼੍ਰੀ ਅਕਾਲ।
ਧੰਨਵਾਦ ਸਾਰੇ ਦਰਸ਼ਕਾਂ ਦਾ। ਸ਼ੋਅ ਨੂੰ ਇੱਥੇ ਖਤਮ ਕਰਦੇ ਹਾਂ ਜੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਅੰਗਰੇਜ਼ੀ ਸਿਖਾਉਣੀ ਹੈ ਤੇ ਗ੍ਰਾਮਰ ਆਪਣੇ ਆਪ ਪਿੱਛੇ ਬੜੀ ਖੂਬਸੂਰਤੀ ਨਾਲ ਉਸਰਦੀ ਜਾਣੀ ਹੈ। 8 ਸੈਂਟੈਂਸ, ਤੇ ਮੈਂ ਕੀ ਕਰਨਾ, ਉਹਨਾਂ ਅੱਠਾਂ ਨੂੰ ਇੱਕ ਇੱਕ ਕਰਕੇ ਲੈਣਾ, ਤੁਹਾਨੂੰ ਉਹਨਾਂ ਨੂੰ ਬੋਲਣਾ ਤੇ ਲਿਖਣਾ ਸਿਖਾਉਣਾ ਤੇ ਤੁਹਾਨੂੰ ਅੰਗਰੇਜ਼ੀ ਆ ਗਈ। ਤੇ ਜਿਹੜੇ ਸਕੂਲਾਂ 'ਚ, ਕਾਲਜਾਂ 'ਚ ਜਾ ਵੀ ਚੁੱਕੇ ਹੋ, ਤੁਹਾਡੇ ਵਾਸਤੇ ਇਹ ਹੋਰ ਵੀ ਕਿੰਨਾ ਆਸਾਨ ਹੈ ਅੰਗਰੇਜ਼ੀ ਸਿੱਖਣਾ। ਮੇਰਾ ਸੁਝਾਅ ਹੈ ਕਿ ਤੁਸੀਂ ਛੋਟੀ ਛੋਟੀਆਂ ਕਹਾਣੀਆਂ ਤੋਂ ਸ਼ੁਰੂ ਕਰ ਸਕਦੇ ਹੋ। ਸਾਡੇ ਨਾਲ ਤੁਸੀਂ ਲਗਾਤਾਰ ਇਨ ਟੱਚ ਰਹਿ ਸਕਦੇ ਹੋ। ਤੁਹਾਡੇ ਸਵਾਲਾਂ ਦਾ, ਤੁਹਾਡੇ ਸ਼ੰਕੇ ਜਿਹੜੇ ਤੁਹਾਡੇ ਕੋਈ ਭੁਲੇਖੇ ਹੋਣ, ਉਹਨਾਂ ਨੂੰ ਦੂਰ ਕਰਨ ਵਾਸਤੇ ਤਿਆਰ ਬੈਠੇ ਹਾਂ ਉਦੋਂ ਤੱਕ ਜਦ ਤੱਕ ਤੁਹਾਨੂੰ ਪੂਰੀ ਅੰਗਰੇਜ਼ੀ ਨਹੀਂ ਸਿਖਾ ਦਿੰਦੇ। ਬਿਨਾਂ ਪੈਸੇ ਖਰਚੇ ਬੜੇ ਆਰਾਮ ਨਾਲ ਅੰਗਰੇਜ਼ੀ ਸਿੱਖਣ ਵਾਸਤੇ ਤਿਆਰ ਹੋ ਜਾਓ।